ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਵੱਡੇ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬੁਰਜ ਡੇਅਰੀ ਫਾਰਮ ਤੇ ਆਇਆ ਦੋਸਤੋ ਵੀਰ ਸਾਹਿਬ ਹੁਣਾਂ ਦੇ ਕੋਲ, ਡਾਕਟਰ ਸਾਹਿਬ ਦੇ ਘਰੋਂ। ਦੋਸਤੋ, ਅੱਜ ਵੀ ਤੁਹਾਨੂੰ ਆਪਾਂ ਨਗ ਵੈਸੇ ਟੋਟਲ ਨੌ ਕੁ ਦਿਖਾਉਣੇ ਆ। ਵੱਡੀ ਗਿਣਤੀ ਦੇ ਵਿੱਚ ਪਸ਼ੂ ਆਉਂਦੇ ਆ, ਹਰੇਕ ਪੂਰ ਦੇ ਵਿੱਚ ਕੋਈ ਪੰਜ ਤੋਂ ਸੱਤ ਜਾਂ ਸੱਤ ਤੋਂ ਅੱਠ ਨੌ ਨਗ ਜਿਹੜੇ ਆ ਉਹ ਆਪਾਂ ਤੁਹਾਨੂੰ ਦਿਖਾਉਂਦੇ ਰਹੀਦਾ। ਹਰੇਕ ਤਰ੍ਹਾਂ ਦੀ ਕੁਆਲਿਟੀ ਅੱਜ ਤੁਹਾਨੂੰ ਮਿਲੂਗੀ। ਐਚ ਐਫ ਬਰੀਡ ਦੇ ਵਿੱਚ ਬੜੀਆਂ ਚੰਗੀਆਂ ਵੱਛੀਆਂ ਨੇ, ਚੰਗੇ ਸੀਮਨ ਵਾਲੀਆਂ ਨੇ, ਤੇ ਜਰਸੀ ਬਰੀਡ ਦੇ ਵਿੱਚ ਵੀ ਇੱਕ ਬਾਕਮਾਲ ਬਹੁਤ ਖੂਬਸੂਰਤ ਚੰਗਾ ਤੋਹਫਾ ਦਿਖਾਉਣਾ ਤੁਹਾਨੂੰ। ਟੋਟਲ ਨੌ ਪਸ਼ੂ ਆ, ਛੇ ਨਗ ਜਿਹੜੇ ਆ ਬਿਲਕੁਲ ਸੱਜਰ ਤਾਜੇ ਸੂਏ ਸਵਾਏ ਆ, ਨਾਲ ਪ੍ਰੋਪਰ ਬੱਚੇ ਦਿਖਾ ਦਿਆਂਗੇ। ਜਿਹੜੇ ਐਨੀਮਲ ਦੋਸਤੋ ਬੌਲੇ ਤੇ ਚੱਲਣ ਡਏ ਆ ਉਹ ਬੌਲੇ ਤੇ ਨੋਟ ਕਰਾਵਾਂਗੇ ਤੁਹਾਨੂੰ, ਜਿਹੜਾ ਕੋਈ ਦੁੱਧ ਤੇ ਚੱਲਣ ਡਿਆ ਉਹ ਦੁੱਧ ਤੇ ਆਪਾਂ ਤੁਹਾਨੂੰ ਨੋਟ ਕਰਾ ਦਿਆਂਗੇ, ਠੀਕ ਹੈ ਜੀ। ਜਿਹੜੇ ਪਸ਼ੂ ਸੂਣ ਵਾ- ਸੂਣ ਵਾਲੇ ਆ, ਗੱਭਣ ਢੁੱਕੇ ਆ, ਉਹ ਕਿੰਨਾ ਕਿੰਨਾ ਸਮਾਂ ਅਜੇ ਲੈਂਦੇ ਆ, ਉਹਨਾਂ ਦੀ ਡਿਟੇਲ ਵੀ ਤੁਹਾਨੂੰ ਮਿਲੂਗੀ। ਸੋ ਲਾਸਟ ਤੱਕ ਤੁਸੀਂ ਐਂਡ ਤੱਕ ਜੁੜੇ ਰਹੋ, ਪੂਰੀ ਜਾਣਕਾਰੀ ਜਿਹੜੀ ਆ ਉਹ ਤੁਹਾਨੂੰ ਮਿਲੂਗੀ, ਠੀਕ ਆ। ਅੱਜ ਤਰੀਕ ਤੁਸੀਂ ਨੋਟ ਕਰ ਲਓ ਵੀਹ ਜਨਵਰੀ, ਸਮਾਂ ਕੋਈ ਮਾਰਨਿੰਗ ਦੇ ਸਾਢੇ ਦਸ ਗਿਆਰਾਂ ਕੁ ਵਜੇ ਦਾ ਹੈ। ਸੋ ਪਸ਼ੂ ਸਾਫ ਸੁਥਰੇ ਹੁੰਦੇ ਆ। ਮੇਰਾ ਭਰਾ ਜਿਹੜਾ ਵੀ ਆਪਣੇ ਨਾਲ ਨਵੇਂ ਜੁੜੇ ਆ ਵੀਰ, ਉਹਨਾਂ ਦੇ ਆਪਾਂ ਧਿਆਨ ਦੇ ਵਿੱਚ ਲਿਆ ਦਿੰਦੇ ਆ। ਪਸ਼ੂ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਆਉਂਦੇ ਰਹਿੰਦੇ ਆ। ਹਰੀਕੇ ਪੱਤਣ ਤੋਂ ਕੋਈ ਵੀਰ ਮਾਲਵੇ ਵਾਲੀ ਸਾਈਡ ਤੋਂ ਆ ਰਿਹਾ ਤੇ ਜਦੋਂ ਆਪਾਂ ਹਰੀਕੇ ਪੱਤਣ ਆਉਣੇ ਆ ਤੇ ਹਰੀਕੇ ਪੱਤਣ ਤੋਂ ਕੋਈ ਅੱਠ ਕਿਲੋਮੀਟਰ ਦੀ ਦੂਰੀ ਤੇ ਪਿੰਡ ਵੱਡੇ ਸਭਰਾ, ਕਿਰਤੋਵਾਲ ਪਿੰਡ ਬਿਲਕੁਲ ਨਜ਼ਦੀਕ ਆ। ਆਓ ਕਰਦੇ ਆ ਗੱਲਬਾਤ, ਲੈ ਲੈਂਦੇ ਆ ਪੂਰੀ ਡਿਟੇਲ ਡਾਕਟਰ ਸਾਹਿਬ ਹੁਣਾਂ ਦੇ ਨਾਲ ਕਰਕੇ ਗੱਲਬਾਤ। ਸੋ ਚੰਗੇ ਚੰਗੇ ਨਗ ਜਿਹੜੇ ਦੋਸਤੋ ਅੱਜ ਵੀਰ ਨੇ ਲੈ ਕੇ ਤੁਹਾਡੇ ਸਾਹਮਣੇ ਪੇਸ਼ ਕਰ ਦਿੱਤੇ ਆ। ਸੋ ਹਰੇਕ ਤਰ੍ਹਾਂ ਦੀ ਨਸਲ ਬਰੀਡ ਦੇ ਐਨੀਮਲ ਤੁਹਾਡੇ ਸਾਹਮਣੇ, ਆਓ ਕਰਦੇ ਆ ਗੱਲਬਾਤ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਮਹਾਰਾਜ?
ਹਾਂਜੀ ਹਾਂਜੀ, ਵਧੀਆ ਜੀ, ਗੁਰੂ ਰਾਮਦਾਸ ਦੀ ਮਿਹਰ, ਬਾਬਾ ਬੁੱਢਾ ਸਾਹਿਬ ਜੀ ਦੀ।
ਚਲੋ ਸ਼ੁਕਰ ਆ।
ਹਾਂਜੀ।
ਲਓ ਵੀ ਡਾਕਟਰ ਸਾਹਿਬ, ਅੱਜ ਵੀ ਰੌਣਕ ਲਾਤੀ ਹੈ ਵੱਡੀ ਗਿਣਤੀ ਦੇ ਵਿੱਚ, ਅੱਠ ਨੌ ਨਗ ਜਿਹੜੇ ਹੈਗੇ ਆ।
ਹਾਂਜੀ ਹਾਂਜੀ। ਸੰਧੂ ਸਾਹਿਬ, ਤੁਸੀਂ ਇੱਕ ਦਿਨ ਗੱਲ ਕੀਤੀ ਵੀ ਆ ਬਰੀਡ ਤੇ ਕੰਮ ਕਰਿਆ ਕਰੀਏ, ਵੀਡੀਓ ਦੇ ਵਿੱਚ ਤੁਸੀਂ ਕਿਹਾ ਸੀ, ਤੇ ਮੈਂ ਕਿਹਾ ਥੋੜਾ ਜਿਹਾ ਆਪਾਂ ਹੁਣ ਬਰੀਡ ਤੇ ਵੀ ਕੰਮ ਕਰਿਆ ਕਰਦੇ ਆ ਜੀ।
ਅਬੇ ਚੰਗੀ ਚੰਗੀ ਬਿਲਕੁਲ। ਹਾਂ,
ਹੁਣ ਫਾਰਮ ਦੇ ਵਿੱਚੋਂ ਲਈਆਂ ਵੱਛੀਆਂ, ਖੀਰੀ ਵੀ ਵੱਛੀ ਆਪਣੇ ਕੋਲ ਇਸ ਵਕਤ ਹੈਗੀ ਜੇ ਵੀ ਜਿਹੜੀ ਦੋਵਾਂ ਸਾਲਾਂ ਦੀ ਸੂਈ ਆ।
ਠੀਕ ਆ। ਆਹ
ਤੇ ਆਹ ਜਿਹੜੀਆਂ ਵੱਛੀਆਂ, ਇਹ ਤੇ ਤੁਹਾਨੂੰ ਕੀ ਦੱਸਾਂ ਵੀ ਚੰਗੇ ਰਿਕਾਰਡ, ਪੂਰੇ ਪ੍ਰੋਪਰ ਰਿਕਾਰਡ ਵਾਲੀਆਂ ਜੇ।
ਹਾਂ, ਵੀ ਆਹ ਤਾਂ ਤੋਹਫੇ ਹੀ ਆ ਗਏ ਨਾ ਜਿਹੜੀਆਂ ਪਹਿਲਾਂ ਜਰਸੀਆਂ ਆ ਗਈਆਂ।
ਤੋਹਫੇ ਸਾਰੀਆਂ ਹੀ ਆਪਣੇ ਤੋਂ ਵੀਹ ਲੀਟਰ ਬੋਲੇ ਦਾ ਸਟਾਰਟਿੰਗ ਸਟਾਰਟਿੰਗ ਅੱਜ।
ਠੀਕ ਆ ਜੀ,
ਹਾਂਜੀ, ਚੰਗੀਆਂ ਚੰਗੀਆਂ ਵੱਛੀਆਂ ਸਾਰੀਆਂ ਹੀ, ਕੋਈ ਇਹੋ ਜਿਹੀ ਨਹੀਂ।
ਠੀਕ ਆ, ਠੀਕ ਆ ਜੀ।
ਜ਼ਿਆਦਾਤਰ ਜਿੰਨੀਆਂ ਸੂਈਆਂ, ਛੇ ਸੂਈਆਂ ਵਾ, ਦੋਵਾਂ ਦੇ ਬੱਚੇ ਤੇ ਚੌਵਾਂ ਦੀਆਂ ਵੱਛੀਆਂ ਜੀ।
ਹਾਂਜੀ, ਅੱਛਾ ਜੀ, ਠੀਕ ਆ।
ਹਾਂਜੀ, ਤੇ ਦੋ ਜਰਸੀ ਆ, ਪਿਓਰ ਜਰਸੀ। ਜਰਸੀ ਤੁਹਾਨੂੰ ਪਤਾ ਜ਼ਿਆਦਾ ਡਿਮਾਂਡ ਰਹਿੰਦੀ ਸੰਧੂ ਸਾਹਿਬ।
ਆ ਬਿਲਕੁਲ।
ਆਹ ਚੌਗੀ ਵੱਛੀ ਆ,
ਲਓ ਦੋਸਤੋ, ਇੱਕ ਬਹੁਤ ਟੌਪ ਕੁਆਲਿਟੀ ਆ, ਤੁਹਾਨੂੰ ਜਰਸੀ ਬਰੀਡ ਦੇ ਵਿੱਚ ਵੱਛੀ ਦਿਖਾਵਾਂਗੇ, ਵੇਖਦੇ ਆ ਸਾਰੀ ਤੁਸੀਂ ਜੱਜਮੈਂਟ ਕਰ ਲਿਓ।
ਆਹ ਖੀਰੀ ਜੇ,
ਇੱਕ ਖੀਰੀ ਆ, ਲਓ ਜੀ, ਇੱਕ ਖੀਰੀ ਵੱਛੀ ਆ, ਠੀਕ ਆ ਜੀ।
ਆਹ ਪਿਓਰ ਹੈ, ਖੀਰੀ ਹੈ ਜੀ। ਤੇ ਫਿਰ ਇਹਦੇ ਮਗਰ ਬਹੁਤ ਚੰਗੇ ਸੀਮਨ ਦੀ ਵੱਛੀ, ਇਹ ਤੋਂ ਸਟਾਰਟਿੰਗ ਕਰ ਲੈਂਦੇ ਜੇ। ਇਹ ਪਰਸੋਂ ਦੀ ਸੂਈ ਆ ਤੇ ਦਸ ਲੀਟਰ ਗਿਆਰਾਂ ਲੀਟਰ ਬੋਲ ਸਟਾਰਟਿੰਗ ਕੀਤੀ ਆ ਤੇ ਖੀਰੀ ਆ ਜੇ।
ਆ ਬਿਲਕੁਲ ਜੀ, ਠੀਕ ਆ, ਠੀਕ ਆ, ਠੀਕ ਆ। ਮਗਰ ਬੱਚਾ ਆ ਗਿਆ ਤੇ ਮਗਰ ਵੱਛੀ ਆ।
ਵੱਛੀ ਜੀ ਵੱਛੀ ਜਰਸੀ, ਪਿਓਰ ਜਰਸੀ ਵੱਛੀ।
ਲਓ ਵੀ ਦੋਸਤੋ, ਆਪ ਵੀ ਵੱਛੀ, ਮਗਰ ਵੱਛੀ ਆ, ਠੀਕ ਆ, ਤੇ ਖੀਰੀ ਵੱਛੀ ਆ।
ਅਜੇ ਅਠਾਰਾਂ ਮਹੀਨਿਆਂ ਦੀ ਲਾ ਲਓ, ਦੋਵਾਂ ਸਾਲਾਂ ਦੀ ਖੀਰੀ ਆ।
ਆ
ਤੇ ਫਿਰ ਤੋਹਫਾ ਹੀ ਆ, ਨਗੀਨਾ ਵੇਖੋ ਜੀ ਅਜੇ।
ਠੀਕ ਆ ਜੀ। ਸੋ ਬਾਕੀ ਦੋਸਤੋ ਪੌਣੇ ਕੁ ਦੋ ਸਾਲ ਦੀ ਉਮਰ ਮੇਰਾ ਭਰਾ ਮੰਨ ਕੇ ਤੁਸੀਂ ਸੌਦਾ ਕਰ ਲਿਓ। ਖੀਰੀ ਵੱਛੀ ਆ, ਮੂੰਹੋਂ ਦੰਦੀ ਬਿਲਕੁਲ ਦੁੱਧ ਦੰਦ ਆ।
ਤੇ ਇਹ ਨਹੀਂ ਦੀ ਪਰਸਨੈਲਿਟੀ ਵੇਖੋ ਫਿਰ।
ਆਹ ਦੇਖੋ ਜੀ, ਸੋ ਬੂਥੀ ਪਾਥੀ ਦੇਖੋ, ਫੇਸ ਕੁਆਲਿਟੀ ਵੇਖੋ, ਤੇ ਜਿਹਨੂੰ ਆਪਾਂ ਕਹਿ ਦਈਏ ਵੀ ਬਿਲਕੁਲ ਲਵੀ ਜੀ ਵੱਛੀ ਆ।
ਆਹ ਦੇਖੋ ਜੀ, ਤੇ ਸੂ ਸਵਾ ਵੀ ਪਈ ਹੈ ਕਰਮਾਂ ਵਾਲੀ, ਠੀਕ ਆ ਜੀ। ਅੱਜ ਤੀਜਾ ਦਿਨ ਆ, ਮਗਰ ਵੱਛੀ ਆ। ਸੋ ਬੋਲੇ ਬੋਲੇ ਤੋਂ ਇੱਕ ਵਾਰੀ ਫੇਰ ਆਪਾਂ ਕਨਫਰਮ ਕਰ ਲਵਾਂਗੇ। ਵੈਸੇ ਥਣ ਇੱਕ ਵਾਰੀ ਤੁਹਾਨੂੰ ਆਪਾਂ ਲਾਗੇ ਵਿਖਾ ਦਈਏ, ਠੀਕ ਆ ਜੀ। ਹੱਥੀ ਚੋਣ ਦੇ ਵਿੱਚ ਚੰਗੇ ਆ ਗਏ ਥਣ।
ਹਾਂ ਸੰਧੂ ਸਾਹਿਬ ਚੋਣੀ ਹੱਥੀ ਚੋਣੀ ਆ ਜੀ, ਆਪਾਂ ਤੋਂ ਮਸ਼ੀਨ ਤਾਂ ਹੈਗੀ ਨਹੀਂ ਆ।
ਠੀਕ ਹੈ ਜੀ। ਆ ਜੀ ਹਾਂਜੀ। ਡਾਕਟਰ ਸਾਹਿਬ, ਇਸ ਵਕਤ ਬੋਲਾ ਕਿੰਨਾ ਨੋਟ ਕਰਾਇਆ ਜੀ?
ਸੰਧੂ ਸਾਹਿਬ ਦਸ ਗਿਆਰਾਂ ਲੀਟਰ ਬੋਲੇ ਤੋਂ ਸਟਾਰਟਿੰਗ ਕੀਤੀ ਹੈ।
ਦਸ ਗਿਆਰਾਂ ਤੋਂ।
ਹਾਂਜੀ,
ਠੀਕ ਹੈ ਜੀ, ਚੰਗੀ ਬੱਚੀ ਹੈ ਡਾਕਟਰ।
ਤੇ ਬੱਚੀ ਵੀ ਨਗੀਨਾ ਹੀ ਆ ਸੰਧੂ ਸਾਹਿਬ ਪਿੱਛੇ।
ਮਗਰ ਦੋਸਤੋ ਨਾੜੂਆ ਨਾਲ ਆ ਬੱਚੇ ਦੇ, ਇਧਰ ਵੇਖੋ ਮਗਰ ਵੀ ਬੱਚੀ ਆ, ਬਿਲਕੁਲ ਬਦਾਮੀ ਰੰਗ ਆ ਬੱਚੇ ਦਾ ਮਗਰ।
ਥਾਨ ਬਿਲਕੁਲ ਅਵੇ ਕੋਈ ਲੰਮਾ ਥਾਨ ਹੈ, ਛੋਟਾ ਜਿਹਾ ਥਾਨ ਨਹੀਂ ਆ, ਥਾਨ ਵਧੀਆ, ਬੜਾ ਵਧੀਆ ਹਾਂਜੀ ਹਾਂਜੀ।
ਹਾਂ ਬਈ ਪਸਮ ਪਸਮ ਇੰਨਾ ਆਈ ਗਿਆ ਸਾਹਮਣੇ, ਠੀਕ ਆ ਜੀ। ਤੇ ਇਹਦਾ ਡਾਕਟਰ ਮੁੱਲ ਕੀ ਕਰਤਾ ਫਿਰ?
ਮੁੱਲ ਸੰਧੂ ਸਾਹਿਬ ਪੈਂਹਠ ਹਜ਼ਾਰ ਦੀ ਦੇ ਦਾਂਗੇ।
ਪੈਂਹਠ ਹਜ਼ਾਰ ਦੀ।
ਹਾਂਜੀ
ਮਾਲ ਤਾਂ ਚਲੋ ਵੱਡੀ ਗਿਣਤੀ ਦੇ ਵਿੱਚ ਆ, ਪੂਰਾ ਜਾਇਜ਼ ਜਾਇਜ਼ ਕਰਕੇ ਆਪਾਂ ਲਾਹ ਲਾ ਕੇ ਆਉਂਦੇ ਨੇ ਵੀ ਲਾਹ ਲਾ ਕੇ ਸੁੱਟ ਕੇ ਦੇਣਾ।
ਹਾਂਜੀ
ਮਾਲ ਸਾਫ ਸੁਥਰਾ, ਕੋਈ ਸ਼ੱਕ ਨਹੀਂਗਾ ਜਿਹੜੇ ਭਰਾ ਨੇ।
ਹਾਂਜੀ। ਇਹ ਬਿਲਕੁਲ ਪਤਾ ਕੀ ਚੱਕਰ, ਮੈਂ ਸਿਰ ਖਪਾਈ ਆਪਾਂ ਕੀ ਕਰਨੀ, ਮਾਲ ਵੱਡੀ ਗਿਣਤੀ ਦੇ ਵਿੱਚ ਵੀਡੀਓ ਪਾਉਣੀ ਤਾਂ ਕਰਕੇ ਉਹਨਾਂ ਕੀ ਮੁੱਲ ਪਾਉਣਾ ਆਪਾਂ ਜਿੰਨਾ ਕੁ ਲੈਣਾ।
ਹਾਂ, ਮੁੱਲ ਉਹਨਾਂ ਕੀ ਪਾਓ ਵੀ ਦੋ ਚਾਰ ਸੌ ਪੰਜ ਸੌ ਰੱਸਾ ਛੜਾਈ ਮੌਕੇ ਤੇ ਗੇਮ ਰਹਿ ਜੇ ਜਿਹੜੀ।
ਹਾਂਜੀ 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 ਹਾਂਜੀ। ਇਹਨਾਂ ਜੋ ਆਪਾਂ ਦੋ ਦੋ ਤਿੰਨ ਤਿੰਨ ਹਜ਼ਾਰ ਰੁਪਇਆ ਵੀ ਕਮਾਵਾਂਗੇ ਸੰਧੂ ਸਾਹਿਬ ਤੇ ਬਹੁਤ ਹੋਈਦਾ ਜੀ ਲੈਣ ਦੇ ਨਾਲ।
ਆ ਚਲੋ ਜੀ।
ਵੱਛੀ ਉਮਰ ਦੇ ਹਿਸਾਬ ਨਾਲ ਬੜੀ ਚੰਗੀ ਹੈ ਨਾ ਸੰਧੂ ਸਾਹਿਬ।
ਹਾਂ, ਨਵੀਂ ਆ ਬਿਲਕੁਲ।
ਅਜੇ ਖੀਰੀ ਆ, ਫਿਰ ਦੋਂਦੀ, ਫਿਰ ਚੌਗੀ, ਫਿਰ ਛਿੱਗੀ ਹੋਣੀ।
ਮਾੜਾ ਮੂੰਹ ਫੜ ਕੇ ਦਿਖਾ ਦੇਗੇ ਵੀਰਾਂ ਨੂੰ ਜੇ ਖੀਰੀ ਦੀ ਗੱਲ ਕਰ ਦਿੱਤੀ ਡਾਕਟਰ।
ਇਹ ਤਾਂ ਸੰਧੂ ਸਾਹਿਬ ਕਿਸੇ ਨੇ ਮੂੰਹ ਨਹੀਂ ਫੜਿਆ ਜੇ,
ਕੋਈ ਗੱਲ ਨਹੀਂ, ਆਪਾਂ ਫੜਾਂਗੇ ਜੀ।
ਕਾਲੀ ਪੈਂਦੀ ਨਾ।
ਹਾਂ
ਲਓ ਜੀ ਖੀਰੀ ਏ, ਲਓ ਚਾਹੀ ਤਰ੍ਹਾਂ ਵਿਖਾ ਦਿਓ, ਬਿਲਕੁਲ ਖੀਰੀ ਆ।
ਹਾਂ ਠੀਕ ਹੈ ਜੀ, ਠੀਕ ਹੈ। ਲਓ ਜੀ, ਠੀਕ ਹੈ ਜੀ, ਠੀਕ ਹੈ। ਡਾਕਟਰ ਸਾਹਿਬ, ਜਿਹੜਾ ਕਿਸੇ ਨੇ ਨਹੀਂ ਫੜਿਆ ਆਪਾਂ ਫੜਾਂਗੇ ਮੂੰਹ ਇਹਦਾ ਹੈ। ਲਓ ਦੋਸਤੋ, ਇੱਕ ਵਾਰੀ ਕਨਫਰਮ ਕਰਾਉਣਾ ਆਪਣੀ ਬਿਲਕੁਲ ਜ਼ਿੰਮੇਵਾਰੀ ਆ।
ਨਹੀਂ ਨਹੀਂ ਤੁਹਾਡੀ ਸੰਧੂ ਸਾਹਿਬ ਜ਼ਰੂਰੀ ਆ ਜੀ।
ਕਈ ਵਾਰ ਵੀਰ ਇਹ ਨਾ ਆਖਣ ਵੀ ਯਾਰ ਖੀਰੀ ਕਿਸੇ ਦੀ ਪਤਾ ਨਹੀਂ ਦੋਂਦ ਤੇ ਦੰਦ ਨਾਲ ਸੱਟ ਗਈ ਹੋਵੇ, ਤੇ ਪਿਓਰ ਜਿਹੜੀ ਕਨਫਰਮ ਖੀਰੀ ਵੱਛੀ ਆ ਤੇ ਮਿਲ ਜੂਗੀ ਤੁਹਾਨੂੰ ਜਿੰਨਾ ਰੇਟ ਦੱਸਿਆ। ਇੱਕ ਬੜੀ ਬਾਕਮਾਲ ਆ, ਇਧਰ ਇੱਕ ਤੋਹਫਾ ਦਿਖਾਉਣੇ ਆ ਤੁਹਾਨੂੰ, ਠੀਕ ਆ ਜੀ।
ਇਹ ਸੰਧੂ ਸਾਹਿਬ ਇਹ ਜਿਗ ਸ਼ਾਟ ਦੀ ਖੋਦ ਆ ਤੇ ਬਲੈਕ ਜਰਸੀ ਡਾਇਮੰਡ ਪਿੱਛੇ ਸੈਕਸਡ ਸੀਮਨ ਦੀ ਵੱਛੀ ਆ।
ਅੱਛਾ ਜੀ, ਅੱਛਾ ਜੀ, ਮਗਰ ਵੀ ਵੱਛੀ ਆ ਗਈ ਚੰਗੇ ਸੀਮਨ ਦੀ।
ਹਾਂਜੀ ਹਾਂਜੀ ਆ ਵੀ ਲੋ। ਹਾਂਜੀ ਹਾਂਜੀ। ਤੇ ਖੋਦ ਵੀ ਇਹਨੇ ਪਹਿਲਾਂ ਨੇ ਇਹ ਚੌਗੀ ਆ, ਉਹ ਵੀ ਕਨਫਰਮ ਕਰਾਵਾਂਗੇ ਆਪਾਂ।
ਠੀਕ ਹੈ, ਮੂੰਹ ਦੰਦੀ ਚਾਰ ਆ।
ਤੇ ਦੋਂਦੀ ਸੂਈ ਏ, ਦੋਂਦੀ ਖੀਰੀ ਤੇ ਚੌਵੀ ਲੀਟਰ ਨੇ ਦੁੱਧ ਭਰਿਆ ਜੀ ਦੋਂਦੀ ਨੇ ਉਦੋਂ।
ਹਾਂ ਓਕੇ। ਲਓ ਵੀ
ਫਾਰਮ ਦੇ ਫਾਰਮ ਚ ਲਈ ਵੀਡੀਓ ਹੋ ਗਈ ਆਪਣੇ ਤੋਂ।
ਹੁਣ ਕਰਮ ਵਾਲੀ ਚੌਕੀ ਚੌਕੀ ਹੁੰਦੇ ਹੁੰਦੇ ਦੂਜਾ ਸੂਆ ਸੂਪੀ ਹੈ।
ਹਾਂਜੀ ਹਾਂਜੀ। ਵੇਖ ਲਓ ਜੀ ਉਮਰ ਦੇ ਹਿਸਾਬ ਨਾਲ ਕਿੱਡੀ।
ਤੇ ਡਾਕਟਰ ਬੌਲੇ ਦੀ ਸਥਿਤੀ ਕੀ ਆ?
ਇਹ ਦਸ ਲੀਟਰ ਬੋਲਾ ਜੀ ਕੱਲ ਸੂਈ ਆ।
ਅਠਾਰਾਂ ਲੀਟਰ,
ਮੈਂ ਕਿਹਾ ਜੀ ਦਸ ਲੀਟਰ ਬੋਲਾ ਕੱਲ ਸੂਈ ਆ, ਜੇਰ ਜੂਰ ਪ੍ਰੋਪਰ ਪੈ ਗਈ ਆ।
ਇੱਕ ਦੋ ਡੰਗ ਦੀਆਂ ਚਵਾਈਆਂ ਹੋਈਆਂ ਨੇ ਜੀ।
ਹਾਂਜੀ ਹਾਂਜੀ ਹਾਂਜੀ। ਆਹ ਵੇਖੋ ਜੀ ਫਿਰ ਇਹਦੀ ਖੂਬਸੂਰਤੀ,
ਠੀਕ ਹੈ ਜੀ। ਤਾਂ ਦੋਸਤੋ ਇੱਕ ਵਾਰੀ ਫੇਰ ਆਪਾਂ ਰਿਪੀਟ ਕਰ ਦਈਏ, ਕਿਸੇ ਵੀਰ ਨੂੰ ਗਲਤੀ ਨਾ ਲੱਗੇ ਸੁਣਨ ਦੇ ਵਿੱਚ, ਦਸ ਲੀਟਰ ਬੌਲਾ ਆਇਆ, ਠੀਕ ਹੈ ਜੀ। ਇਹ ਕੱਲ ਦੀ ਸੂਈ ਹੈ, ਕੋਈ ਦੋ ਡੰਗ ਦੀਆਂ ਚਵਾਈਆਂ ਹੋ ਗਈਆਂ ਨੇ।
ਬਾਕੀ ਲੇਵੇ ਦੀਆਂ ਨਾੜਾਂ ਚੈੱਕ ਕਰਾਓ ਵੀ ਕਿੰਨੀਆਂ ਜ਼ਿਆਦੀਆਂ।
ਹਾਂ ਹਾਂ। ਸੋ ਹਵਾਨੇ ਚੱਡੇ ਦੀ ਪੂਰੀ ਖਬਰਦਾਰ ਆ, ਠੀਕ ਹੈ ਜੀ। ਤੇ ਪਿਛ ਪਿਛਲੇ ਸੂਏ ਪਲੂਣ ਨੇ ਕਿੰਨਾ ਦੁੱਧ ਚਵਾਇਆ?
ਇਹ ਸੰਧੂ ਸਾਹਿਬ ਚੌਵੀ ਲੀਟਰ।
ਚੌਵੀ ਲੀਟਰ ਲੀਟਰ।
ਬਾਕੀ ਦਿਖਦੀ ਆ ਵੱਛੀ, ਇਹ ਨਹੀਂ ਵੀ ਕੋਈ ਇਹੋ ਜਿਹੀ ਪਿਓਰ ਪੰਜਾਬ ਦੀ।
ਵੀ ਕੱਦ ਕੁੱਦ ਵੀ ਆਪਾਂ ਜਿਵੇਂ ਪੰਜਾਬ ਵਾਲੀ ਜਰਸੀ ਕਹਿ ਲਈਏ, ਓਡਾ ਕੱਦ ਕਾਠ ਇਹਦਾ ਹਨਾ।
ਸੰਧੂ ਸਾਹਿਬ ਹੈ ਹੀ ਪੰਜਾਬ ਦੀ ਆ, ਬੜੀਆਂ ਬੜੀਆਂ ਚੰਗੇ ਰਿਕਾਰਡ ਵਾਲੀਆਂ ਵੱਛੀਆਂ ਉਹਨਾਂ ਤੋਂ।
ਹਾਂ
ਬਾਕੀ ਮੂੰਹ ਦੱਸਦੀ ਖੁਦ ਜੀ, ਆਪਾਂ ਤਾਰੀਫ ਕੀ ਕਰਨੀ ਇਹਦੀ।
ਬਿਲਕੁਲ ਜੀ ਬਿਲਕੁਲ। ਸੋ ਨਾਰਮਲ ਦਰਮਿਆਨੀ ਜਿਹੜੀ ਦੋਸਤੋ ਭਲੂਣ ਭਲ ਜੀ ਨਜ਼ਰ ਆਊਗੀ ਤੁਹਾਨੂੰ।
ਜਿੰਨਾ ਅੱਗੇ ਲੇਵਾ ਓਨਾ ਹੀ ਪਿੱਛੇ ਤੇ ਕੋਈ ਭਲ ਨਹੀਂ ਆ।
ਬਾਕੀ ਹਵਾਨੇ ਚੱਡੇ ਦੀ ਖਬਰਦਾਰ ਆ, ਬਿਲਕੁਲ ਫਿਕਸ ਹਵਾਨਾ ਚੱਡਾ। ਤੇ ਦਸ ਲੀਟਰ ਬੋਲੇ ਤੋਂ ਸ਼ੁਰੂਆਤ ਕੀਤੀ ਹੈ, ਵੈਸੇ ਚਵਾਈਆਂ ਜੇ ਸਾਰੀਆਂ ਦੋ ਕੁ ਹੋਈਆਂ ਨੇ, ਉਸ ਬਿਹਾਫ ਤੇ ਆਪਾਂ ਗੱਲਬਾਤ ਕਰਦੇ ਪਏ ਆ, ਠੀਕ ਹੈ ਜੀ।
ਬਾਕੀ ਅਜੇ ਜੀ ਸੰਧੂ ਸਾਹਿਬ ਚਾਰ ਦੰਦ ਆ, ਉਮਰ ਦੇ ਹਿਸਾਬ ਨਾਲ ਬਹੁਤ ਜ਼ਿਆਦਾ ਚੰਗੀ, ਉਹ ਆਪਾਂ ਹੁਣੇ ਵਿਖਾ ਦਿੰਦੇ ਆ।
ਹੂੰ ਹੂੰ ਆਹ ਲਓ ਜੀ, ਕਰ ਦਈਏ ਕਨਫਰਮ।
ਲਓ ਜੀ, ਚਾਰੇ ਦੰਦ ਜੇ, ਇੱਕ ਦੋ ਤਿੰਨ ਚਾਰ।
ਲਓ ਜੀ, ਠੀਕ ਹੈ ਜੀ। ਸਾਈਡਾਂ ਵਾਲੇ ਦੋ ਦੋ ਖੜੇ ਆ, ਠੀਕ ਆ।
ਹਾਂ, ਇਹ ਬਿਲਕੁਲ ਚੌਗੀ ਵੱਛੀ ਜੇ।
ਅੱਛਾ, ਛੇਕ ਤੇ ਕੰਨੀਆਂ ਖਲੋਤੀਆਂ ਨੇ। ਸੋ ਨਾਲ ਦੀ ਨਾਲ ਜਿਹੜਾ ਦੋਸਤੋ ਕਨਫਰਮ ਆਪਾਂ ਤਾਂ ਕਰਾਈ ਜਾਂਦੇ ਹਾਂ, ਕਈ ਵਾਰ ਵੀਰਾਂ ਦੇ ਮਨ 'ਚ ਕੋਈ ਡਾਊਟ ਨਾ ਹੋਵੇ ਆ।
ਤੇ ਜੇਰ ਦੀ ਪ੍ਰੋਪਰ ਵੀਡੀਓ ਆਪਣੇ ਕੋਲੇ ਪਈ ਏ।
ਠੀਕ ਆ ਬਈ। ਸੋ ਜੇਰ ਜੂਰ ਪ੍ਰੋਪਰ ਦੀ ਜੇਰ ਜੂਰ ਪ੍ਰੋਪਰ ਪਈ ਦੀ ਵੀਡੀਓ ਵੀ ਹੈਗੀ ਆ, ਠੀਕ ਆ ਜੀ, ਉਹਦੀ ਵੀਡੀਓ ਮਿਲ ਜੂਗੀ ਤੁਹਾਨੂੰ।
ਸੰਧੂ ਸਾਹਿਬ ਅੱਜ ਕੱਲ ਨਾ ਬਲੈਕ ਜਿਹੜੀ ਆ ਵੱਛੀ ਆ ਨਾ, ਬਲੈਕ ਜਰਸੀ, ਇਹ ਬੜੀਆਂ ਘੱਟ ਆਉਂਦੀਆਂ ਜੀ।
ਆ
ਉਹਨਾਂ ਆਪਾਂ ਨੂੰ ਪਹਿਲੋਂ ਕਿਹਾ ਵੀ ਸੈਕਸਡ ਸੀਮਨ ਭਰਿਆ ਜੀ ਇਹਨੂੰ।
ਹਾਂਜੀ ਹਾਂਜੀ। ਹਾਂ, ਵੱਛੀ ਚੰਗੀ ਪਾ ਗਈ ਕਰਮਾਂ ਵਾਲੀ, ਨਾਲੇ ਰੰਗ ਰੁੰਗ ਬਹੁਤ ਸੋਹਣਾ, ਘੱਟ ਹੀ ਮਿਲਦਾ ਜਰਸੀ 'ਚ ਬਲੈਕ ਰੰਗ ਬੜਾ ਘੱਟ ਵੇਖੀਦਾ
ਹਾਂਜੀ ਹਾਂਜੀ ਹਾਂਜੀ, ਬੜਾ ਘੱਟ ਸੰਧੂ ਸਾਹਿਬ, ਬਲੈਕ ਚ ਬਹੁਤ ਘੱਟ। ਫਿਰ ਚਾਰ ਦੰਦ ਵੱਛੀ, ਨਵੀਂ ਵੱਛੀ ਆ।
ਆ। ਲਓ ਵੀ, ਬੜਾ ਕੂਲਾ ਅੰਗ ਹੈ, ਠੀਕ ਹੈ ਜੀ। ਨਵੀਂ ਵੱਛੀ ਆ, ਨਵੀਂ ਵਹਿੜ ਆ, ਦੂਜਾ ਸੂਆ, ਸੈਕਿੰਡ ਲੈਕਟੇਸ਼ਨ ਵਿੱਚ ਸੂਈ ਆ ਕਰਮਾਂ ਵਾਲੀ, ਦੰਦ ਨੂੰ ਹੱਥੀ ਚਵਾਈ ਵਾਲਾ। ਤੇ ਡਾਕਟਰ ਦਾ ਮੁੱਲ ਦੱਸ ਕਿੰਨੇ ਦੀ ਦੇਣੀ ਹੋ?
ਮੁੱਲ ਸੰਧੂ ਸਾਹਿਬ ਆਪਾਂ ਇੱਕ ਪੰਦਰਾਂ ਹੀ ਦੇ ਦਾਂਗੇ।
ਇੱਕ ਪੰਦਰਾਂ ਦੀ, ਠੀਕ ਆ ਜੀ।
ਹਾਂਜੀ, ਕਿਉਂਕਿ ਮੁੱਲ ਲਾ ਕੇ ਲਿਆਉਣੀ ਪਈ ਏਡੀ ਵੱਛੀ, ਤੁਹਾਨੂੰ ਪਤਾ ਜਰਸੀਆਂ ਮਿਲਦੀਆਂ ਨਹੀਂ।
ਵੀਰੇ ਵੇਖੋ, ਨਸਲ ਬਰੀਡਾਂ ਦੇ ਮੁੱਲ ਤਾਂ ਹੈਗੇ ਹੀ ਆ।
ਸੰਧੂ ਸਾਹਿਬ ਤੁਹਾਨੂੰ ਪਤਾ ਜਿਹੜਾ ਚੀਜ਼ ਲੱਗੀ ਨਾ ਇਹਨੂੰ, ਇਹ ਕਿਸੇ ਵਿਰਲੀ ਗਾਂ ਨੂੰ ਲੱਗਦਾ ਜੀ।
ਲੈ ਹਾਂ, ਲਓ ਦੋਸਤੋ, ਇੱਕ ਲੱਖ ਪੰਦਰਾਂ ਹਜ਼ਾਰ ਇਹਦੀ ਲੈਣ ਦੇਣ ਵਾਲੀ ਡਿਮਾਂਡ ਆ, ਚਾਹੇ ਲੈਣ ਦੇਣ ਕਹਿ ਲਓ, ਵਿੱਚੋਂ ਛੋਟ ਛੱਪਾ ਮੌਕੇ ਤੇ ਮਾਨਤਾ ਹੋ ਜੂ।
ਫਿਰ ਇਹਦਾ ਫੇਸ ਕੁਆਲਿਟੀ ਦਾ ਕੰਨ ਆ ਨਾ, ਫੁੱਲ ਬਰੀਡ ਦੇ ਵਿੱਚ ਆ, ਪਿਓਰ ਬਰੀਡ ਦੀ ਵੱਛੀ, ਸਾਰਿਆਂ ਨੂੰ ਪਤਾ ਬੋਦੀ ਵਾਲੀ ਆ।
ਹੂੰ
ਫਿਰ ਚੌਗੀ ਵੱਛੀ ਨੂੰ ਕੀ ਕਮਾਲ ਲੱਗੇ ਸੰਧੂ ਸਾਹਿਬ, ਥਾਣ ਵੀ ਕਿੰਨਾ ਸੋਹਣਾ ਲੱਗਾ।
ਹੂੰ
ਫਿਰ ਗੈਪ ਵੀ ਵੇਖ ਲਓ, ਅਗਲੇ ਤੇ ਪਿਛਲੇ ਥਾਂ ਦਾ ਜਿੰਨਾ ਗੈਪ ਚਾਹੀਦਾ ਨਾ, ਸਪੇਸ ਚਾਹੀਦੀ ਆ, ਉਨੀ ਉਨੀ ਹੈਗੀਆਂ ਜੇ।
ਹੂੰ ਹੂੰ ਚੰਗੀ ਹੈ ਬੈੜ।
ਜਿਹੜੀ ਦੁੱਧ ਲੈਣ ਚ ਹੁੰਦੀ ਨਾ, ਉਹਨੂੰ ਸਪੇਸ ਚਾਹੀਦਾ ਚਾਰੇ ਬੰਨਿਓ, ਪਿਛਲੇ ਥਾਂ ਦਾ ਵੀ ਗੈਪ ਚਾਹੀਦਾ ਤੇ ਅਗਲਿਆਂ ਦਾ ਵੀ।
ਹਾਂ ਹਾਂ ਹਾਂ, ਨਹੀਂ ਚੰਗਾ, ਵਿਰਲ ਬਹੁਤ ਜ਼ਿਆਦਾ ਚੰਗੀ ਆ।
ਹਾਂਜੀ,
ਸੋ ਬਹੁਤ ਜ਼ਿਆਦਾ ਦੋਸਤੋ ਖੂਬਸੂਰਤ ਆ, ਚੰਗੀ ਵਿਰਲ ਵੰਡ ਤੇ ਕੱਦ ਬਹੁਤ ਵਧੀਆ, ਪੰਜਾਬ ਵਾਲੀ ਜਰਸੀ ਆ। ਬਾਕੀ ਨਸਲ ਬਰੀਡ ਕਿਸ ਸੀਮਨ ਦੀ ਆ ਉਹ ਵੀ ਤੁਹਾਨੂੰ ਨੋਟ ਕਰਾਤਾ, ਮਗਰ ਵੀ ਸੈਕਸਡ ਸੀਮਨ ਦੀ ਵੱਛੀ ਆ, ਉਹ ਵੀ ਤੁਹਾਨੂੰ ਦੱਸ ਦਿੱਤਾ, ਨਾੜੂਆ ਨਾਲ ਆ ਬੱਚੇ ਤੇ। ਇੱਧਰ ਨੈਕਸਟ ਆਪਣੇ ਕੋਲ ਡਾਕਟਰ ਇੱਧਰ ਆ ਜਾ, ਤੇ ਆ ਆ ਗਈ ਇੱਕ ਐਚ ਐਫ ਚੌਗੀ ਆ, ਤੇ ਠੀਕ ਇਹ ਵੈਸੇ ਇਹਦਾ ਸੂਆ ਪਲੂਣੀ ਨਾ,
ਆਹ ਸੰਧੂ ਸਾਹਿਬ ਇਹ ਵੀ ਚੌਗੀ ਜੇ। ਹਾਂਜੀ, ਇਹ ਫਾਰਮ ਚ ਏ ਬੀ ਐਸ ਸੀਮਨ ਦੀ ਆ, ਚੌਗੀ ਦਾ ਪਹਿਲਣ ਸੂਈ ਆ ਜੀ, ਆਪਾਂ ਪਹਿਲਣ ਵੀ ਕਹਿ ਸਕਦੇ ਆ।
ਪਹਿਲਾ ਸੂਆ, ਹਾਂ ਦੂਜਾ ਸੂਆ,
ਪਰ ਫਾਰਮ ਦੇ ਵਿੱਚ ਦੂਜੇ ਸੂਏ ਉਹਨਾਂ ਆਪਾਂ ਨੂੰ ਰਿਕਾਰਡ ਦੱਸਿਆ ਵੀ ਅਠਾਈ ਉਨੱਤੀ ਲੀਟਰ ਪਲੂਣ ਨੇ ਦੁੱਧ ਚਵਾਇਆ ਏ।
ਦੂਜਾ ਨਾ ਬੱਚੀ।
ਹਾਂਜੀ
ਇਹ ਫਾਰਮਾਂ ਦੇ ਵਿੱਚ ਚੰਗੀ ਸੇਵਾ ਸੰਭਾਲ ਦੂਜਾ ਸੂਈ ਪੈਂਦੀਆਂ ਚੌਕੀਆਂ, ਦੋ ਚੌਕੀਆਂ ਹੋਣ, ਠੀਕ ਆ।
ਹਾਂਜੀ ਹਾਂਜੀ ਹਾਂਜੀ,
ਤੇ ਇਹ ਡਾਕਟਰ ਮਗਰ ਦੇ ਬੱਚਾ ਕੀ ਆ ਗਿਆ?
ਆਪਾਂ ਸੀਮਨ ਸੂਮਨ ਦਾ ਵੀ ਆਪਣੇ ਕੋਲੇ ਪੂਰਾ ਰਿਕਾਰਡ ਪਿਆ ਜੇ।
ਹਾਂ ਹਾਂ,
ਪਿੱਛੇ ਬੱਚਾ ਜੇ, ਉਹ ਡਾਇਨ ਮਾਰਕ ਚਾਲੀ ਇੱਕ ਬੱਤੀ ਦਾ ਜੀ।
ਅੱਛਾ ਜੀ, ਮਗਰ ਬੱਚਾ, ਠੀਕ ਆ ਕੀ।
ਹਾਂਜੀ ਹਾਂਜੀ, ਤੇ ਇਹਦੀ ਜੋ ਬਰੀਡ ਹੈ ਨਾ, ਕੁਆਲਿਟੀ ਆਪਾਂ ਉਤਰਾ ਵਿਖਾਉਣੇ ਕਿਤੇ ਲਾ ਕੇ ਫੁਲਕਾਰੀ ਵੀ ਕੀ ਇਹਨੂੰ ਹੁਸਨ ਲੱਗਾ ਮਹਾਰਾਜ ਨੇ ਲਾਇਆ ਜੇ।
ਹਾਂ, ਬਹੁਤ ਸੋਹਣਾ ਰੰਗ ਨੂੰ, ਪੂਰੀ ਰੰਗਬਾਜ਼ ਆ, ਫੈਸ਼ਨ ਪੂਸ਼ਨ ਹੀ ਲੈਦਾ ਕਰਮ ਵਾਲੀ ਨੂੰ।
ਤੇ ਜਿਹੜੀ ਚੀਜ਼ ਹੈ ਨਾ, ਕੁਆਲਿਟੀ ਥਣਾ ਦੀ, ਇਹਦੇ ਸੰਧੂ ਸਾਹਿਬ ਸੂਸਵਾ ਦੇ ਵਿੱਚ ਆਈ ਆ ਤੇ ਸਵੇਰੇ ਆਪਾਂ ਸੱਤ ਲੀਟਰ ਬੋਲਾ ਚੋਇਆ, ਬੈਠਾ ਨਹੀਂ ਜਾਂਦਾ ਚੱਡਾ ਲੈ ਕੇ।
ਆ ਸਵੇਰੇ ਪਹਿਲੇ ਡੰਗ ਦੀ ਚਵਾਈ ਕਿ ਦੋ ਰਾਤ ਹੀ ਸੂਈ ਆ?
ਹਾਂਜੀ ਹਾਂਜੀ, ਨਹੀਂ ਨਹੀਂ, ਰਾਤ ਸੂਈ ਜੇ, ਦਿਨੇ ਨੇ ਚਾਰ ਕੁ ਵਜੇ ਮਤਲਬ ਜੇਰ ਪਾਤੀ। ਜੇਰ ਦੀ ਮੇਰੇ ਕੋਲ ਪ੍ਰੋਪਰ ਵੀਡੀਓ, ਫੁੱਲ ਜੇਰ ਪਾਈ ਜੇ,
ਠੀਕ ਆ ਠੀਕ ਆ ਠੀਕ ਠੀਕ ਆ ਠੀਕ ਆ ਠੀਕ ਆ ਠੀਕ ਆ ਜੀ।
ਜੇਰ ਵੀ ਇੱਥੇ ਹੀ ਪਈ ਆਵੇ। ਉਹ ਉਹ ਆਪਾਂ ਦੂਰੋਂ ਵਿਖਾ ਲਓ ਤੁਸੀਂ।
ਸੋ ਦੋਸਤੋ, ਰਾਤ ਹੀ ਸੂਈ ਆ, ਜੇਰ ਜੂਰ ਪ੍ਰੋਪਰ ਪੈ ਗਈ ਆ। ਮਾਰਨਿੰਗ ਜਿਹੜੀ ਕੋਈ ਛੇ ਸੱਤ ਕਿਲੋ ਬੋਲੀ ਦੀ ਚਵਾਈ ਕੀਤੀ ਹੈ, ਠੀਕ ਆ ਜੀ।
ਹਾਂਜੀ
ਪਹਿਲੇ ਡੰਗ ਦੀ ਚਵਾਈ ਸਮਝ ਲਿਆ ਕਿਉਂਕਿ ਰਾਤੀ ਸੂਈ ਆ, ਜੇਰ ਜੂਰ ਪਾ ਦਿੱਤੀ ਹੈ, ਤੁਹਾਨੂੰ ਆਪਾਂ ਦਿਖਾ ਦਿੱਤਾ, ਠੀਕ ਆ ਜੀ। ਤੇ ਕਿਸੇ ਭਰਾ ਨੂੰ ਵੀਡੀਓ ਚਾਹੀਦੀ ਤੇ ਵੀਡੀਓ ਵੀ ਉਹ ਮਿਲ ਜੂਗੀ। ਬਾਕੀ ਥਣ ਹੱਥੀ ਮੁੱਠੀ ਵਾਲਾ, ਸੋ ਦੁੱਧ ਚੰਗਾ ਚਵਾ ਜੂਗੀ। ਡਾਕਟਰ, ਕਿੰਨਾ ਕੁ ਦੁੱਧ ਚਵਾਉਣਾ ਚਾਹੀਦਾ ਇਸ ਸੂਏ ਦੇ ਵਿੱਚ ਨੂੰ?
ਸੰਧੂ ਸਾਹਿਬ, ਕਿਉਂਕਿ ਭਰਿਆ ਭਾਂਡਾ ਨਾ ਅੰਦਾਜ਼ਾ ਆਪਾਂ ਉਹਨਾਂ ਨੇ ਮੈਨੂੰ ਕਿਹਾ ਵੀ ਤੀਹ ਤੋਂ ਪਲੱਸ ਚਵਾਉਗੀ, ਉਹਨਾਂ ਕਿਹਾ ਜੀ।
ਆ
ਬਾਕੀ ਜਿਸ ਤਰ੍ਹਾਂ ਬਾਕੀ ਸੰਧੂ ਸਾਹਿਬ ਇਹ ਦੱਸਦੀ ਵੀ ਹੈ, ਵੈੜ ਵੀ ਹੈਗੀ ਆ, ਇਹ ਨਹੀਂ ਵੀ ਕੋਈ ਕਹਿਣ ਵਾਲੀਆਂ ਗੱਲਾਂ ਨਹੀਂ, ਮੈਂ ਨਹੀਂ ਕਹਿੰਦਾ, ਵੈੜ ਦੱਸਦੀ ਆ।
ਚਲੋ ਅੰਦਾਜ਼ਾ ਹੀ ਹੈ, ਕਈ ਵਾਰ ਆਪਣੇ ਵੀਰ ਲੈ ਜਾਂਦੇ ਆ ਵੀ ਕਹਿ ਦਿੰਦੇ ਵੀ ਯਾਰ। ਹਾਂ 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 ਮੂੰਹ ਦੰਦੂ ਇੱਕ ਵਾਰੀ ਨੋਟ ਕਰਾਓ ਫਿਰ ਡਾਕਟਰ ਦਾ ਵੀ।
ਬਾਕੀ ਸੰਧੂ ਸਾਹਿਬ ਥਣਾ ਦਾ ਲੇਵੇ ਦਾ ਦੱਸਣੀ ਸੀ ਵੀ ਮੈਂ ਬੱਚੀ ਕਿੰਨੀਆਂ ਨਾੜਾਂ ਲੇਵੇ ਚ।
ਚੌਗੀ ਆ। ਆਹ
ਆ ਲਓ ਜੀ, ਆਪਾਂ ਫਿਰ ਇਹਦੇ ਵੀ ਵਿਖਾਉਂਦੇ ਆ।
ਕੋਈ ਗੱਲ ਨਹੀਂ।
ਲਓ ਜੀ, ਪਿਓਰ ਚੌਗੀ ਹੈ ਜੀ।
ਆ ਸੱਟਿਆ ਹੈ ਜੀ, ਹਨਾ, ਛੇਕ ਦਾ ਇੱਕ।
ਹਾਂਜੀ,
ਠੀਕ ਆ ਜੀ।
ਇਹੋ ਜਿਹੀਆਂ ਵੱਛੀਆਂ ਸੰਧੂ ਸਾਹਿਬ ਤੁਹਾਨੂੰ ਵੀ ਪਤਾ ਫਾਰਮਾਂ 'ਚ ਹੀ ਪੈਦਾ ਹੁੰਦੀਆਂ ਵਾ।
ਆ ਬਿਲਕੁਲ ਜੀ ਬਿਲਕੁਲ। ਲਓ ਦੋਸਤੋ, ਬਾਕੀ ਰੰਗ ਪ੍ਰਿੰਟ ਬਹੁਤ ਸੋਹਣਾ ਹੈ, ਚੰਗੇ ਸੋਹਣੇ ਹਾਈਟ ਕੱਦ ਦੇ ਵਿੱਚ ਆ ਤੇ ਚੌਗੀ ਇਹ ਵੱਛੀ ਆ, ਠੀਕ ਆ ਜੀ।
ਇਹ ਰਮਾਡਾ ਦੀ ਆ ਸੰਧੂ ਸਾਹਿਬ ਖੁਦ, ਇਹ ਰਮਾਡਾ ਦੀ ਖੁਦ ਆ।
ਤੇ ਦੂਜਾ ਸੂਆ ਸੂਈ ਹੈ ਹੈ ਠੀਕ ਆ ਬਈ, ਹੈਗਾ ਰਿਕਾਰਡ ਕੂਡ ਕੋਈ ਇਹਦੇ ਨਾਲ?
ਹਾਂ ਹਾਂ ਸੰਧੂ ਸਾਹਿਬ, ਆਪਾਂ ਤੁਹਾਨੂੰ ਜੋ ਕਿਹਾ ਵਾ ਰਮਾਡਾ ਦੀ।
ਠੀਕ ਆ ਬਈ। ਬਾਕੀ ਮੇਰਾ ਭਰਾ ਕੋਈ ਵੀ ਆਉਂਦਾ, ਠੀਕ ਆ ਜੀ, ਜਿਹੜੀ ਚੀਜ਼ ਦੀ ਕੁਆਲਿਟੀ ਆ, ਜਿਹੜੀ ਚੀਜ਼ ਜਿਹੜੇ ਸੀਮਨ ਦੀ ਆ, ਉਹਦੀ ਕਿਸੇ ਵੀਰ ਨੇ ਪਰਖ ਕਰਨੀ ਆ, ਜਿਸ ਫਾਰਮ ਤੇ ਜਾ ਕੇ ਕਰਨੀ ਆ, ਉਹ ਤੁਸੀਂ ਕਰ ਸਕਦੇ ਜੇ, ਠੀਕ ਆ ਜੀ, ਆਪਦੀ ਤਸੱਲੀ। ਬਾਕੀ ਵੇਲ ਵੂਲ ਹਵਾਨੇ ਚੱਡੇ ਦੇ ਉੱਪਰ ਕਾਫੀ ਆ, ਮੋਟੀਆਂ ਨਾੜਾਂ ਨੇ, ਫਾਰੀ ਵਾਲਾ ਚੱਡਾ।
ਬਾਕੀ ਸੰਧੂ ਸਾਹਿਬ ਕੋਈ ਚੀਜ਼ ਆ, ਇਹ ਵੀ ਨਹੀਂ ਕਹਿ ਦੇਣਾ, ਕੁਆਲਿਟੀ ਹੈਗੀ ਆ।
ਹੂੰ ਠੀਕ ਆ ਜੀ। ਆਹ ਦੇਖੋ ਬੱਚਾ ਮਗਰਾ ਬੱਚਾ ਹੈ, ਬੱਚਾ ਹੀ ਬੜਾ ਡਬਲ ਆਇਆ ਮਗਰ ਹੈ।
ਵੱਛਾ ਸੰਧੂ ਸਾਹਿਬ ਕੀ ਦੱਸਾਂ ਵੀ ਰਾਤੀ ਜਦੋਂ ਸਵਾਈ ਨਾ ਗਾਂ ਇਹ, ਜਦੋਂ ਗਾਂ ਸਵਾਈ ਪਤਾ ਲੱਗਾ ਵੀ ਦੂਰਾ ਜਨਮ ਹੋ ਗਿਆ ਗਾਂ ਦਾ।
ਹਾਂ ਮੈਂ ਬਾਕੀ ਬਾਕੀ ਬੜੀ ਨਸਲ ਜਾਤ ਵਿੱਚ ਵੇਲਾ ਵੀ।
ਸੀਮਨ ਜ਼ਿਆਦਾ ਤਗੜਾ ਭਰਤਾ ਉਹਨੂੰ ਵਹਿਰ ਨੂੰ, ਡੈਨਮਾਰਕ ਸੀ ਜਿਹੜਾ ਨਵਾਇਆ ਚਾਲੀ ਇੱਕ ਬੱਤੀ।
ਹਾਂ, ਬੱਚੀ ਦੇ ਜਾਂਦੀ ਤੇ ਗੱਲਾਂ ਹੀ ਗਾਂਹ ਦੀਆਂ ਡਾਕਟਰ ਹੋ ਜਾਣੀਆਂ ਸੀ। ਚਲੋ ਬਾਕੀ ਕੁਦਰਤੀ ਗੱਲ ਆ, ਕੁਝ ਤਾਂ ਪਰਸੈਂਟੇਜ ਹੁੰਦੀ ਆ, ਜੇ ਆਪਾਂ ਕਹਿ ਦਈਏ ਸੈਕਸਰ ਸੀਮਨ ਆ ਵੀ ਪਰਸੈਂਟੇਜ ਹੁੰਦੀ ਵੀ ਬੱਚੀਆਂ ਦੀ ਚਲੋ ਜ਼ਿਆਦੀ ਹੁੰਦੀ ਆ, ਬੱਚਾ ਵੀ ਆ ਸਕਦਾ।
ਇਹ ਚਲੋ ਜੀ ਪ੍ਰਮਾਤਮਾ ਦੇ ਹੱਥ ਵਾਸੇ ਬੰਦਾ ਤੇ ਬੜਾ। ਸੰਧੂ ਸਾਹਿਬ ਵੱਛਾ ਵੀ ਆ ਜਾਂਦਾ ਜੀ, ਇਹ ਨਹੀਂ ਗੱਲ ਹੈ ਕੋਈ ਦਸ ਗਾਵਾਂ ਸੁੰਦੀਆਂ ਉਹਦੇ ਵਿੱਚੋਂ ਇੱਕ ਵੱਛਾ ਆ ਜਾਂਦਾ ਜੀ।
ਹਾਂ ਹਾਂ, ਬੱਚਾ ਆ ਜਾਂਦਾ ਜੀ। ਇਹਦਾ ਡਾਕਟਰ ਮੁੱਲ ਕੀ ਕਰਤਾ, ਬੱਚੀ ਦੇ ਦਾਂਗੇ ਕਿੰਨੇ ਦੀ?
ਮੁੱਲ ਸੰਧੂ ਸਾਹਿਬ ਜੋ ਮਰਜ਼ੀ ਕਰ ਲਈਏ, ਇੱਕ ਲੱਖ ਵੀਹ ਦੀ ਦੇ ਦਾਂਗੇ।
ਇੱਕ ਲੱਖ ਵੀਹ ਦੀ।
ਹਾਂਜੀ,
ਠੀਕ ਆ ਬਾਈ, ਇੱਕ ਲੱਖ ਵੀਹ ਦੀ ਦੋਸਤੋ ਇਹ ਵੈੜ ਤੁਹਾਨੂੰ ਮਿਲ ਜੂਗੀ, ਠੀਕ ਆ ਜੀ। ਬੱਚੀ ਬੜੀ ਪਿਆਰੀ ਆ, ਮੂੰਹੋਂ ਦੰਦੀ ਵੀ ਤੁਹਾਨੂੰ ਨੋਟ ਕਰਾਤੀ ਆਪਾਂ। ਬਾਕੀ ਹਵਾਨੇ ਚੱਡੇ ਵਾਲੇ ਪਾਸੇ ਤੋਂ ਤੁਸੀਂ ਵੇਖੋ, ਕਮਾਲਾਂ ਕਰੀ ਬੈਠੀ ਕਰਮਾਂ ਦੀ, ਠੀਕ ਆ।
ਫਿਰ ਨਾੜਾ ਨੂੜਾ ਜਿਹੜੀਆਂ ਚੀਜ਼ ਚਾਹੀਦੀ ਅਗਲੇ ਪਿਛਲੇ ਥਾਂ ਦਾ ਗਿਆ, ਹਰ ਚੀਜ਼ ਮਾਲਕ ਦੀ ਕਿਰਪਾ ਜੀ ਲੱਗਾ ਜੀ।
ਹਾਂ ਹਾਂ ਠੀਕ ਆ। ਅੱਗੇ ਨੈਕਸਟ ਡਾਕਟਰ ਸਾਹਿਬ ਆਪਣੇ ਕੋਲ ਜਿਹੜੀ ਆ ਵੱਛੀ ਖੜੀ ਆ, ਹਾਂ, ਮਗਰ ਵੱਛੀ ਆ, ਪਰਸੋਂ ਦੀ ਸੂਈ ਆ।
ਇਹ ਪਰਸੋਂ ਸੂਈ ਆ ਤੇ ਵੱਛੀ ਮਗਰ ਜੇ ਜਰਸੀ, ਇਹ ਇਹਦੇ ਮਗਰ ਜਰਸੀ ਵੱਛੀ ਆ।
ਹੂੰ, ਸੂਬਿਆਂ ਚ ਦੂਜੇ ਨੇ ਕਿ ਕਿਵੇਂ?
ਨਹੀਂ, ਤੀਜਾ ਸੂਆ ਸੰਧੂ ਸਾਹਿਬ।
ਤੀਜਾ ਸੂਆ।
ਹਾਂਜੀ ਹਾਂਜੀ ਹਾਂਜੀ, ਵੱਛੀ ਜੀ, ਵੱਛੀ ਕਨਫਰਮ ਹੈ।
ਠੀਕ ਹੈ, ਮਗਰ ਵੱਛੀ ਨਾ ਇਹਦੇ। ਠੀਕ ਆ, ਠੀਕ ਆ। ਇਹਦੇ ਥੱਲੇ ਡਾਕਟਰ ਬੋਲੇ ਦੀ ਸਥਿਤੀ
ਸੰਧੂ ਸਾਹਿਬ ਬਾਰਾਂ ਲੀਟਰ ਬੋਲੇ ਤੋਂ ਸਟਾਰਟਿੰਗ ਕੀਤੀ ਆ।
ਬਾਰਾਂ ਲੀਟਰ।
ਪਿਛਲੇ ਸੂਏ ਜਿਹੜਾ ਸਹੀ ਉਹ ਅਠਾਰਾਂ ਵੀਹ ਲੀਟਰ ਇਹਨੇ ਚੋਇਆ ਜੀ।
ਠੀਕ ਆ ਬਈ।
ਹਾਂਜੀ, ਰੇਲ ਬੂਲ ਵੇਖੋ ਜੀ, ਇਹ ਰੇਲ ਗੱਡੀ ਜਿਹੜਾ।
ਲਓ ਜੀ, ਇਸ ਵਕਤ ਦੋਸਤੋ ਬਾਰਾਂ ਲੀਟਰ ਆ, ਬੌਲਾ ਹੀ ਬੌਲਾ, ਗੱਡੀ ਦੇ ਡੱਬੇ ਵਾਂਗੂ ਲੰਬੀ ਲੰਬੀ ਹੋਈ ਹੈ।
ਹਾਂਜੀ ਹਾਂਜੀ,
ਠੀਕ ਆ। ਲੈ ਡਾਕਟਰ ਰੋਕੀ ਮਾੜਾ ਜਿਹਾ ਇੱਕ ਵਾਰੀ, ਰੋਕ ਲੈ। ਆਹ ਦੇਖੋ ਜੀ, ਠੀਕ ਹੈ ਜੀ,
ਵੱਡੀ ਵਹਿੜ ਹੈ ਸੰਧੂ ਸਾਹਿਬ। ਥਣ ਥੁਣੀ ਬੜਾ ਚੰਗਾ ਲੱਗਾ, ਚਵਾਈ ਬੜੀ ਵਧੀਆ
ਠੀਕ ਹੈ ਜੀ। ਸੋ ਤੀਜਾ ਸੂਆ ਦੋਸਤੋ ਇਹ ਵੈੜ ਸੂਈ ਹੈ ਤੇ ਅਠਾਰਾਂ ਲੀਟਰ ਦੂਜੇ ਸੂਬੇ ਦੇ ਵਿੱਚ ਦੁੱਧ ਚਵਾਇਆ।
ਨਾ। ਹਾਂਜੀ ਹਾਂਜੀ, ਹੁਣ ਬਾਰਾਂ ਲੀਟਰ ਬੋਲਾ ਜੇ।
ਹੁਣ ਬਾਰਾਂ ਲੀਟਰ ਬੋਲਾ। ਮੈਂ ਤਾਂ ਪਿਛਲੇ ਸੂਬੇ ਦੀ ਡਾਕਟਰ ਗੱਲ ਕਰਨ ਡਿਆ।
ਹਾਂਜੀ,
ਹੈਂ।
ਇਹ ਸੰਧੂ ਸਾਹਿਬ ਚੌਥੇ ਨੰਬਰ ਤੇ ਆ।
ਠੀਕ ਆ ਬਈ। ਸੋ ਅੱਜ ਦੋਸਤੋ ਤੀਜਾ ਦਿਨ ਆ, ਮਗਰ ਵੱਛੀ ਤੁਹਾਨੂੰ ਦਿਖਾ ਦਿੰਨੇ ਇਹਦੀ ਆਪਾਂ। ਸੋ ਚੋਣ ਜਾਣ ਦੀ ਬੰਬੇ ਪਾਸ ਹੀ ਹੈ ਫਿਰ,
ਮੈਂ ਕਿਹਾ ਸੰਧੂ ਸਾਹਿਬ ਜਿਸ ਤਰ੍ਹਾਂ ਕੋਈ ਭੂਰ ਛੱਟਾ ਵਾਪਸ ਭੇਜ ਦਿਓ, ਹੋਰ ਦੱਸੋ।
ਤੇ ਜਾਂਦੇ ਰਹੇ ਗੁਜਰਾਤ, ਗੁਜਰਾਤ ਪਾਸ ਆ। ਹੈ ਤੇ ਡਾਕਟਰ ਦੇ ਦਈਏ ਫਿਰ ਕਿੰਨੇ ਦੀ ਵੈੜ?
ਹਾਂਜੀ ਹਾਂਜੀ, ਇਹ ਸੰਧੂ ਸਾਹਿਬ ਮੁੱਲ ਜੋ ਮਰਜ਼ੀ ਕਰ ਲਈਏ, ਇਹ ਬਿਆਸੀ ਹਜ਼ਾਰ ਦੀ ਜੱਸ ਨੂੰ ਦੇ ਦਾਂਗੇ।
ਆ ਬਿਆਸੀ ਹਜ਼ਾਰ ਦੀ।
ਹਾਂਜੀ,
ਠੀਕ ਹੈ ਭਰਾ। ਲਓ ਜੀ, ਬਿਆਸੀ ਹਜ਼ਾਰ ਦੀ ਇਹ ਵੈੜ ਮਿਲ ਜੂਗੀ। ਬਾਕੀ ਮੇਰਾ ਭਰਾ ਕੋਈ ਇਹ ਨਾ ਆਖੇ ਵੀ ਵੀਰ ਮਾਨਤਾਨ ਨਹੀਂ ਕਰਾਉਂਦਾ, ਮਾਨਤਾਨ ਤੁਹਾਡੇ ਤੇ ਸੁੱਟਿਆ, ਕੋਈ ਮੇਰਾ ਦੋ ਚਾਰ ਸੌ ਪੰਜ ਸੌ ਹਜ਼ਾਰ ਕਰਾਇਆ, ਕੋਈ ਬਾਹਲੀ ਗੱਲ ਨਹੀਂ। ਤੁਹਾਡਾ ਪ੍ਰੇਮ ਪਿਆਰ ਕੀਤਾ ਕਿੰਨਾ ਕੁ ਕਿੰਨਾ ਕੁ ਮਾਨਤਾਨ ਛੋਟ ਛੱਪੇ ਮੌਕੇ ਤੇ ਕਰਵਾ ਲੈਣੀ ਆ ਤੁਸੀਂ, ਠੀਕ ਹੈ ਜੀ। ਉਹ ਤੁਸੀਂ ਮੌਕੇ ਤੇ ਆਣ ਕੇ ਜਿੰਨਾ ਵੀ ਲਾਉਣਾ ਰੇਟ ਲਾ ਸਕਦੇ ਹੋ, ਕੋਈ ਗੁੱਸਾ ਗਿਲਾ ਨਹੀਂਗਾ, ਆਪਦੀ ਸਮਝ ਵੇਖਿਓ, ਠੀਕ ਹੈ ਜੀ।
ਵੈੜ ਵੀ ਸੰਧੂ ਸਾਹਿਬ ਵੱਡੇ ਕੱਦ 'ਚ ਆ, ਕੋਈ ਉਹ ਜਿਹੀ ਨਹੀਂ ਆ।
ਥਾਣ ਪੂਰਾ ਲੰਬਾ ਹੱਥੀ ਮੁੱਠੀ ਵਾਲਾ, ਬੇਨ ਬੂਨ ਕਾਫੀ ਆ। ਇੱਧਰ ਬੱਚਾ ਦਿਖਾ ਦਈਏ ਡਾਕਟਰ ਸਾਹਿਬ ਇੱਕ ਵਾਰੀ ਦਾ।
ਹਾਂ ਵੀ ਸਾਹਮਣੇ ਹੀ ਆ ਜੀ।
ਉਹ ਬੈਠਾ ਪਰਲਾ,
ਹਾਂਜੀ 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 ਹਾਂਜੀ, ਵੱਛੀ ਜੀ।
ਆਹ ਵੱਛੀ ਹੈ ਨਾ ਇਹਦੀ,
ਇਹ ਗਿੱਲੇ ਨਾੜੂ ਜੀ ਆ,
ਆਹ ਵੱਛੀ ਹੈ ਜੀ, ਠੀਕ ਹੈ, ਠੀਕ ਹੈ। ਹਾਂ, ਉਠਾ ਦੇ ਕੋਈ ਨਹੀਂ।
ਕੋਈ ਠਾਉਣ ਦੀ ਲੋੜ ਨਹੀਂ ਆ।
ਲਓ ਜੀ, ਇਹ ਬੱਚਾ, ਠੀਕ ਹੈ ਜੀ, ਆਪਾਂ ਜਿਹੜੀ ਹੁਣ ਤੁਹਾਨੂੰ ਦਿਖਾਈ ਹੈ ਬਾਰਾਂ ਲੀਟਰ ਬੋਲੇ ਤੋਂ ਸਟਾਰਟਿੰਗ ਅੱਜ ਤੀਜਾ ਦਿਨ ਆ। ਤੇ ਆਹ ਬੱਚਾ ਕਰੋ ਚੈੱਕ, ਠੀਕ ਹੈ ਜੀ। ਇੱਕ ਰੰਗ ਬਿਲਕੁਲ ਕਾਫੀ ਕਲਰ ਜਿਹਾ ਰੰਗ ਹੈ ਇਸ ਬੱਚੇ ਦਾ। ਤੇ ਅੱਗੇ ਡਾਕਟਰ ਕਿਹੜੀ ਵੈੜ ਦਿਖਾਈਏ ਫਿਰ?
ਆ ਸੰਧੂ ਸਾਹਿਬ ਇਹਦੇ ਥੱਲੇ ਵੀਹ ਲੀਟਰ ਜਹਾਜ਼ ਹੈ।
ਲਓ ਜੀ, ਪੰਜਵਾਂ ਨੰਬਰ ਆ, ਵੈਸੇ ਵੇਰਵਾ ਨਾਲ ਦੀ ਨਾਲ ਹੀ ਪਾਈ ਚੱਲਦੇ ਆਪਾਂ।
ਹਾਂ ਸੰਧੂ ਸਾਹਿਬ ਚੰਗੀ ਗੱਲ ਆ। ਇੱਕ ਤੋੜ ਕੇ ਨਾ ਇਹਦੀ ਬੇਲ ਬੂਲ ਤੇ ਜੇ ਬਰੀਡ ਦੀ ਗੱਲ ਕਰੀਏ, ਕੁਆਲਿਟੀ ਐਚ ਐਫ ਦੀ ਵਹਿੜ ਜੇ, ਫਾਰਮ ਵਾਲੀ ਵਹਿੜ ਆ।
ਪੰਜਵਾਂ ਨੰਬਰ। ਹੂੰ, ਤੇ ਕੱਦ ਹੀ ਪੂਰਾ ਵੱਡਾ ਇਹਦਾ ਕਰਮ ਵਾਲੀ ਦਾ। ਇਹ ਡਾਕਟਰ ਸੂਆ ਕਿੰਨਾ? ਦੂਜਾ, ਦੂਜਾ ਸੂਆ।
ਸੂਆ ਦੂਜਾ ਸੰਧੂ ਸਾਹਿਬ।
ਇਹਨੂੰ ਅੱਜ ਕਿੰਨਾ ਸਮਾਂ ਹੋ ਗਿਆ ਸੂਈ ਨੂੰ?
ਸੰਧੂ ਸਾਹਿਬ ਅੱਠ ਦਿਨ ਹੋ ਗਏ ਆ ਜੀ।
ਅੱਠਾਂ ਦਿਨਾਂ ਦੀ ਸੂਈ ਆ।
ਹਾਂਜੀ, ਇਹ ਵੱਛਾ ਜੀ ਮਗਰ ਮੇਲ ਕਾਫ ਜੀ।
ਮਗਰ ਇਹਦੇ ਕੀ ਆ ਗਿਆ? ਮਗਰ ਬੱਚਾ।
ਤੇ ਇਹਦੀ ਬੇਲ ਬੂਲ ਦੀ ਗੱਲ ਕਰੀਏ ਬਹੁਤ ਜ਼ਿਆਦੀ ਲੰਮੀ ਆ, ਤੇ ਦੁੱਧ ਦੀ ਵੀ ਗੱਲ ਕਰੀਏ ਆਪਾਂ ਵੀਹ ਲੀਟਰ ਕੰਡੇ ਤੇ ਚੜਾ ਕੇ ਤੇ ਫਿਰ ਦੇਵਾਂਗੇ।
ਹੂੰ
ਕੋਈ ਦੋ ਟਾਈਮ ਚੋਲੇ, ਕੋਈ ਤਿੰਨ ਟਾਈਮ, ਕੰਨਾਂ ਦੇ ਸਮੋਲ ਜੇ ਕਰਨੇ ਆ, ਫਾਰਮ ਚੋਂ ਲਈਏ।
ਹੂੰ ਇਸ ਵਕਤ ਵੀਹ ਲੀਟਰ ਆ।
ਹਾਂਜੀ
ਠੀਕ ਆ ਬਈ। ਲਓ ਜੀ, ਵੀਹ ਲੀਟਰ ਆ, ਅੱਠਾਂ ਦਿਨਾਂ ਦੀ ਸੂਈ, ਦੂਜਾ ਸੂਆ, ਵੱਛਾ ਮਗਰ ਇਹਦੇ ਮੇਲ ਕਾਫ ਆ ਤੇ ਕੱਦ ਵੱਡਾ ਬੈਠਦਾ, ਠੀਕ ਆ।
ਸੰਧੂ ਸਾਹਿਬ, ਜੇ ਆਪਾਂ ਝਿੱਗ ਸਨੇ ਗਿਣੀ ਆ ਨਾ, ਉਹ ਸਤਾਈ ਅਠਾਈ ਆਪਾਂ ਚਵਾਸਦੇ ਆ।
ਹਾਂ ਹਾਂ ਹੂੰ ਡਾਕਟਰ
ਮੈਂ ਜਿਹੜਾ ਦੁੱਧ ਕਿਹਾ ਉਹ ਆਪਾਂ ਕੰਡੇ ਵਾਲਾ ਕਿਹਾ ਵਾ।
ਬਾਕੀ ਏਡੀ ਵੈੜ ਨੂੰ ਸੰਧੂ ਸਾਹਿਬ ਆਂਦਾ ਕੁਝ ਨਹੀਂ, ਜਿੱਡੀ ਵੈੜ ਆ ਜੀ।
ਹੂੰ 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 ਲਓ ਜੀ, ਠੀਕ ਆ ਜੀ। ਸੋ ਜਿਹੜਾ ਦੋਸਤੋ ਹੁਣ ਮੌਕੇ ਦੀ ਗੱਲ ਕਰਦੇ ਪਏ ਆ ਵੀ ਜਿਹੜਾ ਵੀਹ ਲੀਟਰ ਦੁੱਧ ਹਾਜ਼ਰ ਆ, ਜਿਹੜਾ ਕਿਸੇ ਵੀਰ ਨੇ ਚੋ ਕੇ ਤਸੱਲੀ ਕਰਨੀ ਆ, ਕੋਈ ਫਾਰਮ ਦੇ ਵਿੱਚ ਲੈ ਜਾਂਦਾ।
ਦੁੱਧ ਕੋਈ ਨਹੀਂ, ਆਪਾਂ ਸੰਧੂ ਸਾਹਿਬ ਤੇ ਥੋੜੇ ਦਿਨ ਰਹਿ ਵੀ ਗਈ ਜੇ, ਮਹਾਰਾਜ ਨਾ ਕਰੇ ਪੱਚੀ ਤੋਂ ਪਲੱਸ ਚਵਾ ਲਾਂਗੇ।
ਚਲੋ ਜੀ, ਉਹ ਤਾਂ ਸਮੇਂ ਤੇ ਆ, ਪੱਚੀ ਚਵਾ ਦੋਗੇ ਤਾਂ ਹੋਰ ਦੋ ਪੈਸੇ ਚਲੋ ਤੁਹਾਡੇ ਵੱਧ ਜਾਣਗੇ ਜਾਂ ਅੱਸੀ ਵਾਰ ਆ।
ਸੰਧੂ ਸਾਹਿਬ ਆਪਣੀ ਸੇਵਾ ਦਾ ਏ, ਦੁੱਧ ਆਪਣੀ ਸੇਵਾ ਦਾ ਹੁੰਦਾ ਜੀ।
ਠੀਕ ਆ ਜੀ। ਇਹਦਾ ਡਾਕਟਰ ਬੱਚਾ ਕਿੱਧਰ ਕਿਹੜੇ ਪਾਸੇ ਫਿਰ?
ਇਹ ਸਾਹਮਣੇ ਹੈ ਜੀ ਡੱਬਾ ਜੀ ਆ।
ਆਹ ਡੱਬਾ ਬੱਚਾ ਇਹਦਾ ਹੀ ਆ।
ਹਾਂਜੀ,
ਲਓ ਜੀ, ਇਹ ਬੱਚਾ ਮੇਲ ਕਾਫ ਆ ਇਸੇ ਵੈੜ ਦਾ, ਠੀਕ ਆ ਜੀ। ਤੇ ਵੀਹ ਲੀਟਰ ਦੇ ਥੱਲੇ ਦੋਸਤੋ ਦੁੱਧ ਇਸ ਵਕਤ ਹਾਜ਼ਰ ਆ, ਅੱਠਾਂ ਦਿਨਾਂ ਦੀ ਸੂਈ ਆ।
ਪਾੜ ਵਾਲਾ ਲੇਵਾ ਤੇ ਥਣ ਵੀ ਏਡਾ ਕਮਾਲ ਲੱਗਾ ਵੀ ਚਵਾਈ ਵੀ ਤੁਹਾਨੂੰ ਕੀ ਦੱਸਾਂ, ਕੋਈ ਭੂਰ ਹੋਵੇ ਛੱਟਾ ਹੋਵੇ ਵਾਪਸ ਭੇਜ ਦਿਓ।
ਕਨਫਰਮ ਇੱਕ ਵਾਰੀ ਫੇਰ ਆਪਾਂ ਕਰਾ ਦਿੰਦੇ ਤੁਹਾਨੂੰ, ਠੀਕ ਆ। ਆਹ ਦੇਖੋ, ਠੀਕ ਆ ਜੀ।
ਫਿੱਟ ਲੇਵੇ ਦੀ ਆ ਜੀ।
ਡਾਕਟਰ ਲੈਣੇ ਦੇਣੇ ਦੱਸ ਕੀ ਕਰਦਾ?
ਇਹ ਪਚਾਨਵੇਂ ਹਜ਼ਾਰ ਰੁਪਇਆ ਜੀ,
ਲੈਣ ਦੇਣਾ ਆਂਟੀ?
ਨੱਬੇ ਦੀ ਜੱਸ ਨੂੰ ਦੇ ਦਾਂਗੇ।
ਠੀਕ ਆ ਜੀ।
ਹਾਂਜੀ ਬਿਲਕੁਲ।
ਬਾਕੀਆਂ ਤਾਂ ਆਪਾਂ ਛੋਟ ਛੱਪਾ ਮੌਕੇ ਤੇ ਕੀਤਾ ਨਹੀਂ, ਬਾਕੀ ਕਰ ਦਵੀਂ ਜਿੱਥੇ ਤੱਕ ਹੈਗਾ।
ਨਹੀਂ ਨਹੀਂ ਸੰਧੂ ਸਾਹਿਬ ਕਰਾਂਗੇ ਜੀ।
ਆਹੋ ਆਹੋ, ਵੀ ਆਪਣੇ ਭੈਣ ਭਰਾ ਜੁੜੇ ਆ ਨਾਲ ਜਿਹੜੇ ਰੂਟੀਨ ਦੇ ਵਿੱਚੋਂ ਮਾਲ ਤੁਹਾਡੇ ਨਾਲ ਵਾਹ ਆਸਾ ਪਾਇਆ ਵੀ ਲੈ ਕੇ ਵੀ ਜਾਂਦੇ ਆ।
ਨਹੀਂ ਨਹੀਂ ਸੰਧੂ ਸਾਹਿਬ ਜੀ, ਆਪਾਂ ਐਡਾ ਵੇਖੋ ਸੰਧੂ ਸਾਹਿਬ ਜੀ, ਆਪਾਂ ਮਾਲ ਚੰਗਾ ਲਿਆਈਦਾ ਤੇ ਤੀਜੇ ਚੌਥੇ ਦਿਨ ਵੀਡੀਓ ਪਾਉਣੇ ਆਉਂਦੇ ਦਸਾਂ ਦਸਾਂ ਨੌ ਨੌ ਗਾਵਾਂ ਦੀ, ਕੋਈ ਉਤਰਾ ਵੀ ਲੈ ਜਾਂਦਾ ਵਿੱਚੋਂ, ਕੋਈ ਨਹੀਂ ਵੀ ਵੀਡੀਓ 'ਚ ਪੈਂਦੀ, ਉਹ ਤੁਹਾਨੂੰ ਵੀ ਸੰਧੂ ਸਾਹਿਬ ਪਤਾ।
ਹਾਂ ਹਾਂ ਬਿਲਕੁਲ।
ਜੇ ਮਾਲ ਚੰਗਾ ਲਿਆਉਂਦੇ ਤੇ ਮਾਲ ਵਿਕਣ ਦਿਆ ਵਾ।
ਅੱਗੇ ਆ ਇਸੇ ਤਰ੍ਹਾਂ ਹੀ ਆ ਡਾਕਟਰ ਕਿ ਇੱਕ ਬਲੈਕ ਰੰਗ ਵਿੱਚ ਆ ਆ ਗਈ ਕ੍ਰੋਸ ਵੈੜ ਆਪਣੇ ਕੋਲ।
ਇਹ ਬਲੈਕ ਜੇ, ਇਹ ਇਹ ਬੱਛੀ ਦੇ ਮਗਰ ਹਾੜੀ ਗਿੱਲੇ ਨਾੜੂ ਦੇ ਵਿੱਚ।
ਅੱਛਾ ਜੀ। ਲਓ ਜੀ, ਇਹ ਬੱਚਾ ਪਹਿਲਾਂ ਬੱਚਾ ਤੁਹਾਨੂੰ ਦਿਖਾ ਦਈਏ, ਨਾੜੂਆ ਨਾਲ ਆ ਬੱਚੇ ਦੇ, ਤੇ ਕ੍ਰੋਸ ਅੰਗ ਦੇ ਵਿੱਚ ਵੈੜ ਆ ਬੱਚੀ ਮਗਰ ਆ।
ਹਾਂ ਜਰਸੀ, ਜਰਸੀ ਕਰਾਓ, ਇਹ ਵੀ ਜਰਸੀ ਕਰਾਓ ਜੀ ਖੁਦ ਵੀ।
ਠੀਕ ਆ। ਇਹਨੂੰ ਅੱਜ ਦਿਨ ਕਿੰਨੇ ਕੋ, ਦੋ ਤੋਂ ਤਿੰਨ?
ਸੰਧੂ ਸਾਹਿਬ ਨਹੀਂ ਤੀਜਾ ਦਿਨ ਜੇ ਅਠਾਰਾਂ ਲੀਟਰ ਕੰਡੇ ਵਾਲਾ, ਦੋ ਟਾਈਮ ਕੋਈ ਚੋਵੇ ਕੇ ਖੜੇ, ਤਿੰਨ ਟਾਈਮ ਚੋਲੇ, ਸਾਈ ਭਾਵੇ ਬਿਆਨਾ ਕਰ ਲੇ, ਚਵਾ ਕੇ ਦੇਵਾਂਗੇ ਸੰਧੂ ਸਾਹਿਬ, ਇਹ ਨਹੀਂ ਗੱਲ।
ਅਠਾਰਾਂ ਲੀਟਰ ਜਿਹੜਾ ਪੂਰਾ ਤਲਾ ਲਾਂਗੇ ਆਪਾਂ ਆ। ਲਓ ਜੀ, ਛੇਵੇਂ ਨੰਬਰ ਤੇ ਆ, ਠੀਕ ਆ।
ਫਿਰ ਥਾਣ ਵੇਖੋ ਸੰਧੂ ਸਾਹਿਬ, ਇਹਨੂੰ ਥਾਣ ਲੇਵਾ ਲੱਗਾ ਬੜਾ ਜਿਹੜਾ ਬੇਕਮਾਲ।
ਸੋ ਛੇਵੇਂ ਨੰਬਰ ਤੇ ਆ ਤੇ ਜਰਸੀ ਕ੍ਰੋਸ ਅੰਗ ਦੇ ਵਿੱਚ ਆ, ਠੀਕ ਆ। ਥਣ ਬਹੁਤ ਸੋਹਣਾ, ਨੋਕ ਵਾਲਾ ਥਣ, ਹੱਥੀ ਮੁੱਠੀ ਵਾਲਾ ਥਣ।
ਸੂਆ ਤੀਜਾ ਵੀ ਸੰਧੂ ਸਾਹਿਬ ਪਹਿਲਾਂ ਕਹਦੀ ਆਪਾਂ।
ਸੂਆ ਤੀਜਾ, ਸੂਆ ਤੀਜਾ, ਮੂੰਹ ਮੱਥੇ ਤੋਂ ਤੁਸੀਂ ਆ ਨੋਟ ਕਰ ਲਓ, ਠੀਕ ਆ ਜੀ।
ਹਾਂਜੀ,
ਇਸ ਵਕਤ ਅਠਾਰਾਂ ਕਿਲੋ ਤੇ ਚੱਲਣ ਡਈ ਕਰਮ ਵਾਲੀ, ਠੀਕ ਆ ਜੀ।
ਇਹ ਬਲੈਕ ਆਪਾਂ ਬਲੈਕ ਜਰਸੀ ਜੀ ਗਿਣ ਸਕਦੇ ਹਾਂ ਜੀ ਇਹਨੂੰ।
ਹਾਂ ਬਿਲਕੁਲ ਜੀ ਬਿਲਕੁਲ। ਬਾਕੀ ਜਵਾਬ
ਕੋਈ ਦੋ ਟਾਈਮ ਚੋਵੇ, ਕੋਈ ਤਿੰਨ ਟਾਈਮ, ਆਪਾਂ ਨੂੰ ਕੋਈ ਇਤਰਾਜ਼ ਨਹੀਂਗਾ।
ਥਣਾਂ ਤੋਂ ਤੁਸੀਂ ਦਾ ਜਵਾਬ ਉਹਦਾ ਐਂਡੀ ਗੱਲਬਾਤ ਹੋਊਗੀ।
ਸਭ ਬਹੁਤ ਜ਼ਿਆਦੀ ਸੰਧੂ ਸਾਹਿਬ, ਪਿੱਛੇ ਵੱਛੀ ਬਹੁਤ ਚੰਗੀ ਆ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਲਓ ਵੀ ਭਰਾਵੋ, ਆਹ ਜਿਹੜੀ ਵਹਿੜ ਆਪਾਂ ਤੁਹਾਨੂੰ ਲਾਸਟ ਵਿੱਚ ਦਿਖਾਉਣੀ ਸੀ, ਜਿਹੜੀਆਂ ਸੂਈਆਂ ਵਹਿੜਾਂ ਦੇ ਵਿੱਚੋਂ ਸੀ, ਠੀਕ ਹੈ ਜੀ।
ਇਹ ਛੇਵੇਂ ਨੰਬਰ ਤੇ ਆ ਸੰਧੂ ਸਾਹਿਬ,
ਤੇ ਛੇਵਾਂ ਨੰਬਰ ਆ, ਨੌ ਨਾਗ ਆ, ਤਿੰਨ ਤੁਹਾਨੂੰ ਅੱਗੇ ਗੱਭਣ ਵਹਿੜਾਂ ਵੀ ਦਿਖਾਉਣੀਆਂ। ਇਹਦਾ ਮੁੱਲ ਡਾਕਟਰ ਦੱਸ।
ਬਿਲਕੁਲ ਜਾਇਜ਼ ਪੈਂਹਠ ਹਜ਼ਾਰ ਦੀ।
ਵੀਹ ਤੋਂ ਪਲੱਸ ਚੱਲਣਾ ਜੀ ਸੰਧੂ ਸਾਹਿਬ।
ਪੈਂਹਠ ਹਜ਼ਾਰ ਬਾਅਦ ਚ ਦੱਸਿਆ, ਜਾਇਜ਼ ਪਹਿਲਾਂ ਕਰਤਾ, ਬਿਲਕੁਲ ਜਾਇਜ਼ ਜੀ।
ਹਾਂਜੀ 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 ਹਾਂਜੀ।
ਠੀਕ ਆ, ਪੈਂਹਠ ਹਜ਼ਾਰ। ਲਓ ਜੀ, ਪੈਂਹਠ ਹਜ਼ਾਰ ਇਹਦਾ ਮੁੱਲ ਆ ਦੋਸਤੋ, ਲੈਣ ਦੇਣ। ਤੇ ਅਠਾਰਾਂ ਕਿਲੋ ਦੀ ਚਵਾਈ ਤੁਸੀਂ ਕਰਨੀ ਆ, ਮਗਰ ਇਹਦੇ ਵੱਛੀ ਆ, ਠੀਕ ਆ ਜੀ। ਤੇ ਦਿਨ ਤੁਹਾਨੂੰ ਦੱਸ ਹੀ ਦਿੱਤੇ ਵੀ ਤਿੰਨ ਹੀ ਹੋਏ ਅਜੇ, ਠੀਕ ਆ ਜੀ। ਬੌਲੇ ਦੇ ਵਿੱਚ ਹੀ ਕੋਈ ਮੰਨ ਕੇ ਮੇਰਾ ਵੀ ਤਾਂ ਸੌਦਾ ਕਰ ਲੇ, ਕੱਚਾ ਬੌਲਾ ਮੰਨ ਲੇ, ਬੌਲਾ ਮੰਨ ਲੇ, ਠੀਕ ਆ ਜੀ। ਤੇ ਇੱਥੋਂ ਤੱਕ ਐਨੀਮਲ ਜਿਹੜੇ ਸੀਗੇ ਸੂਏ ਸੂਏ ਆਪਾਂ ਤੁਹਾਨੂੰ ਦਿਖਾਏ ਆ, ਜਿਨ੍ਹਾਂ ਦੇ ਵਿੱਚੋਂ ਐਚ ਐਫ ਬਰੀਡ ਦੇ ਵਿੱਚ ਵਹਿੜਾ ਸੀ, ਕੁਝ ਕੁ ਜਰਸੀ ਨਾਗ ਆਪਾਂ ਤੁਹਾਨੂੰ ਦੋ ਦਿਖਾਏ ਆ। ਇਸ ਤੋਂ ਬਾਅਦ ਦੋ ਨਾਗ ਜਿਹੜੇ ਆ, ਤਿੰਨ ਨਾਗ ਆ, ਉਹ ਗੱਭਣ ਢੁੱਕੇ ਆ, ਠੀਕ ਆ ਜੀ, ਹਜੇ ਦਿਨ ਲੈ ਜਾਣਗੇ, ਉਹ ਵੀ ਆਪਾਂ ਗੱਲਬਾਤ ਕਰ ਲੈਂਦੇ ਆ।
ਤਿਆਰੀ ਜੀ ਕੋਈ ਦੋ ਚਾਰ ਚਾਰ ਦਿਨ ਹੀ ਆ ਜੀ। ਤੇ ਸੰਧੂ ਸਾਹਿਬ ਆ ਸੱਤਵੇਂ ਨੰਬਰ ਤੇ ਆਹ ਵਿਖਾ ਦਿੰਦੇ, ਕੋਈ ਨਹੀਂ
ਆਹ ਡਾਕਟਰ ਸਾਹਿਬ ਜਿਹੜੀ ਆ,
ਇਹ ਵੀ ਵਿਖਾ ਦਿੰਦੇ ਸੰਧੂ ਸਾਹਿਬ, ਪਹਿਲਾਂ ਆਹ ਵਿਖਾ ਦਈਏ, ਕੋਈ ਨਹੀਂ।
ਚਲੋ ਇਹ ਵਿਖਾ ਦਿਓ ਜੀ।
ਇਹ ਬਰੀਡ ਵੇਖ ਲਓ ਜੀ ਕਿੱਡੀ ਕੁਆਲਿਟੀ ਵਾਲੀ ਵਹਿੜ ਆ,
ਆਹ ਇਹਦਾ ਸੂਆ ਫਿਰ ਕਿੰਨਵਾਂ ਕਿੰਨਵਾਂ ਸੂਆ ਫਿਰ?
ਬੋਦੀ ਵਾਲੀ ਵਹਿੜ ਜੀ। ਹਾਂਜੀ, ਇਹ ਦੂਜਾ ਸੂਆ ਜੀ। ਪਹਿਲੇ ਨੇ ਜਿਹੜਾ ਸਹੀ ਦੁੱਧ ਚਵਾਇਆ ਜੀ ਵੀਹ ਲੀਟਰ ਚਵਾਇਆ।
ਦੂਜਾ ਸੂਆ ਗਾ ਸੂੰਦੀ ਆਹ ਪਹਿਲਣ ਨੇ ਆ ਤੋਰੋ।
ਹਾਂਜੀ ਹਾਂਜੀ ਹਾਂਜੀ।
ਲਓ ਵੀ ਪਹਿਲਣ ਨੇ ਦੋਸਤੋ ਵੀਹ ਲੀਟਰ ਦੁੱਧ ਚਵਾਇਆ। ਇਹ ਦੱਸਣ ਮੁਤਾਬਕ ਆ ਵੀ ਚਲੋ ਜਿੱਥੋਂ ਪਿੱਛੋਂ ਕੋਈ ਪਸ਼ੂ ਆਉਂਦਾ, ਫਾਰਮ ਚੋਂ ਆਉਂਦਾ, ਉਹਨਾਂ ਦੇ ਦੱਸਣ ਮੁਤਾਬਕ ਹੀ ਆਪਾਂ ਜਿਹੜਾ ਗੱਲਬਾਤ ਕਰਦੇ ਆ।
ਬਾਕੀ ਬਰੀਡ ਵੀ ਦਾਦੀ ਸੰਧੂ ਸਾਹਿਬ ਬਰੀਡ ਚ ਹੈਗੀ, ਥਣ ਲੇਵਾ ਵੀ ਬੜਾ ਚੰਗਾ ਲੱਗਾ ਥਣ ਵੀ।
ਹਾਂ, ਤੇ ਕੱਦ ਦਾ ਮੀਡੀਅਮ ਜੇ, ਠੀਕ ਆ ਜੀ, ਕੱਦ ਮੀਡੀਅਮ ਆ, ਕੋਈ ਦੂਰੋਂ ਨੇੜਿਓਂ ਕੋਈ ਮੇਰਾ ਭਰਾ ਆ ਰਿਹਾ ਤੇ ਮੀਡੀਅਮ ਹਾਈਟ ਕੱਦ
ਹਾਂਜੀ ਹਾਂਜੀ। ਤੇ ਕੁਆਲਿਟੀ ਕੁਆਲਿਟੀ ਦੀ ਗੱਲ ਕਰੀਏ, ਕੁਆਲਿਟੀ ਜੀ ਬਹੁਤ ਜ਼ਿਆਦੀ ਆ।
ਆ।
ਇੱਧਰ ਦੇਖੋ, ਇਹਦੀ ਫੇਸ ਕੁਆਲਿਟੀ ਚੈੱਕ ਕਰੋ ਵੀ ਕਿਹੜੀ ਲੱਗੀ ਆ।
ਰੋਕੀ ਮੇਰਾ ਡਾਕਟਰ ਇੱਥੇ ਆ ਲੈ ਆ ਲੈ,
ਕੋਈ ਨਹੀਂ, ਇੱਥੇ ਬੰਦ ਨੇ।
ਠੀਕ ਹੈ ਜੀ। ਸੋ ਥਾਂ ਦੇ ਦੀ ਵੀ ਸਾਫ ਸੁਥਰੀ ਹੈ, ਠੀਕ ਹੈ ਜੀ, ਜਿੱਥੋਂ ਤੱਕ ਆਪਾਂ ਮੌਕੇ ਤੇ ਦੇਖ ਰਹੇ ਹਾਂ। ਬਾਕੀ ਫੈਸ਼ਨ ਫੂਸ਼ਨ ਬੜਾ ਵੈੜ ਦਾ, ਬੋਦੀ ਵਾਲੀ ਵੱਛੀ ਆ। ਤਾਂ ਦੂਜਾ ਸੂਆ ਇਹਨੇ ਸੂਣਾ। ਤੇ ਡਾਕਟਰ ਦਾ ਮੁੱਲ ਦੱਸ ਫਿਰ।
ਮੁੱਲ ਸੰਧੂ ਸਾਹਿਬ ਇਸ ਪਝੱਤਰ ਹਜ਼ਾਰ ਦੀ ਦੇ ਦਾਂਗੇ।
ਹਾਂ ਨਾ ਜੀ, ਪਝੱਤਰ ਦੀ।
ਹਾਂਜੀ, ਬਿਲਕੁਲ ਜਾਇਜ਼ ਮੁੱਲ ਜੀ। ਹਾਂਜੀ,
ਲਓ ਜੀ, ਪਝੱਤਰ ਹਜ਼ਾਰ ਦੀ ਇਹ ਮਿਲ ਜੂਗੀ, ਠੀਕ ਹੈ ਜੀ। ਬਾਕੀ ਚੱਡਾ ਚੁੱਡਾ ਚੰਗਾ ਥੱਲੇ ਬਣਾ ਰਹੀ ਹੈ, ਢਿੱਲ ਢੁੱਲ ਬਹੁਤ ਆ ਹਜੇ ਵੀ, ਹਜੇ ਸੂੰਦੀ ਨਹੀਂ ਕਰਮ ਵਾਲੀ, ਦੋ ਚਾਰ ਪੰਜ ਦਿਨ ਹਾਲ।
ਬੜੀ ਸੰਧੂ ਸਾਹਿਬ। ਬਾਕੀ ਨਿਆਰਾ ਵੀ ਇੱਕੋ ਜਿਹਾ ਜੇ, ਸਾਰੀਆਂ ਚੀਜ਼ਾਂ ਇੱਕੋ ਜਿਹੀਆਂ ਜੇ, ਥਣ ਥੁਣ ਦੀ ਭੂਰ ਦੀ ਤੇ ਪਿੱਛੇ ਦੀ ਗਰੰਟੀ ਜੇ ਆਪਣੀ।
ਠੀਕ ਹੈ ਡਾਕਟਰ ਸਾਹਿਬ। ਇੱਧਰ ਇੱਕ ਡਾਕਟਰ ਆਪਣੇ ਕੋਲ ਜਿਹੜੀਆਂ,
ਇਹ ਲਾਲ ਡੱਬੀ ਜਾਗੀ ਜੇ, ਇਹ ਜਰਸੀ ਤੇ ਐਚ ਐਫ ਦਾ ਕ੍ਰਾਸ।
ਲਓ ਜੀ, ਇੱਕ ਦੋਸਤੋ ਵੀ ਡੱਬੀ ਬਾਹਰ ਤੁਹਾਨੂੰ ਕੱਢ ਕੇ ਦਿਖਾ ਦਿੰਨੇ ਆ। ਇਹ ਇਹ ਵੀ ਦੂਜਾ ਕਿ ਸੂਆ ਹੋਊਗੀ ਕਿ ਕਿਵੇਂ?
ਹਾਂਜੀ ਸੰਧੂ ਸਾਹਿਬ, ਇਹ ਪਿਓਰ ਦੂਜਾ ਜੇ,
ਲਓ ਜੀ, ਦੂਜੇ ਸੂਏ ਇਹ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਦੋਸਤੋ। ਇਹ ਗੱਭਣ ਇਹ ਵੀ ਤਿਆਰੀ ਦੇ ਵਿੱਚ ਹੀ ਆ ਤਕਰੀਬਨ, ਤੇ ਲੈ ਜੂਗੀ ਦਿਨ, ਠੀਕ ਆ ਜੀ।
ਇਹ ਤਿਆਰੀ ਜੀ ਸੰਧੂ ਸਾਹਿਬ।
ਆਹ ਦੇਖੋ, ਤੇ ਥਣ ਥੁਣ ਪੂਰਾ ਲੰਬਾ ਤੇ ਕੱਦ ਵੱਡਾ।
ਕੱਦ ਬੜਾ ਵੱਡਾ ਜਿਹਦਾ, ਇਹ ਲਾਲ ਡੱਬੀ ਚ ਆ ਜਾਂਦੀ ਹੈ ਜੀ।
ਆਹ ਵੇਖੋ ਜੀ, ਕੱਦ ਵੱਡਾ, ਠੀਕ ਆ ਜੀ।
ਲਾਲ ਸੀ ਦਾ ਐਚ ਐਫ ਦਾ ਕ੍ਰਾਸ। ਬੇਲ ਬੂਲ ਦੀ ਗੱਲ ਕਰੀਏ, ਬੇਲ ਬੜੀ ਲੰਮੀ, ਥਣ ਬੜਾ ਚੰਗਾ ਲੱਗਾ ਜੇ,
ਹਾਂ,
ਵੱਡੀ ਵੈੜ ਜੀ।
ਬਾਕੀ ਨਾੜਾ ਨੂੜਾ ਵੇਖੋ ਜੀ ਹੁਣ ਤੋਂ ਹੀ ਸੰਧੂ ਸਾਹਿਬ ਲੇਵੇ ਤੇ ਅਗਲੇ ਬੰਨੇ ਚੱਕਰਾ ਵੀ ਕਿੰਨੀਆਂ ਜ਼ਿਆਦੀਆਂ।
ਹਾਂ, ਹਜੇ ਲੈ ਜੂ ਤੇ ਡਾਕਟਰ ਪੰਜ ਚਾਰ ਦਿਨ ਹੈ।
ਸੰਧੂ ਸਾਹਿਬ ਕੋਈ ਤਿੰਨ ਚਾਰ ਦਿਨ ਲੈਣੇ ਨੇ, ਦੁੱਧ ਥੋੜਾ ਨਾ ਪੈਂਡੇ ਨਾਲ ਚੜਾ ਗਈ, ਪੈਂਡਾ ਬੜਾ ਕਰਕੇ ਆਈ, ਇੱਕ ਸੌ ਤੀਹ ਕਿਲੋਮੀਟਰ ਤੋਂ ਆਈ ਜੀ।
ਹਾਂ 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 ਹਾਂ। ਤੇ ਥਕਾਵਟ ਥਕੂੜ ਨਾ ਹੋ ਸਕਦਾ ਵੀ ਕੋਈ ਦੋ ਦਿਨ ਪਹਿਲਾਂ ਲੱਗਦੀ ਸੂਪੇ।
ਹਾਂਜੀ ਹਾਂਜੀ। ਨਹੀਂ ਸੰਧੂ ਸਾਹਿਬ ਬਾਕੀ ਤਰੀਕ ਦੇ ਹਿਸਾਬ ਤਿੰਨ ਚਾਰ ਦਿਨ ਲਊਗੀ ਜੀ।
ਹਾਂ, ਆ ਕੱਢਦੀ ਆ ਤਿੰਨ ਚਾਰ ਦਿਨ ਤੇ। ਲਓ ਜੀ, ਤਿੰਨ ਚਾਰ ਕੁ ਦਿਨ ਆਈਡੀਆ ਮੰਨ ਕੇ ਕੋਈ ਵੀਰ ਸੌਦਾ ਕਰ ਲੇ, ਠੀਕ ਆ। ਦੂਜਾ ਹੀ ਸੂਆ ਇਸ ਵੈੜ ਨੇ ਸੂਣਾ ਤੇ ਬਾਕੀ ਦਿਨ ਤੁਹਾਨੂੰ ਆਪਾਂ ਨੋਟ ਕਰਾਤੇ ਆ, ਰੇਟ ਦੱਸ ਦਿੰਨੇ ਆ, ਆਪਦੀ ਟਿੱਪ ਕੇ ਚਿੱਪ ਕੇ ਤਸੱਲੀ ਕਰ ਲਿਓ, ਠੀਕ ਆ।
ਸੰਧੂ ਸਾਹਿਬ ਵੀਡੀਓ ਕਾਲ ਚ ਟਿੱਪਣੀ, ਵੀਡੀਓ ਕਾਲ ਚ ਟਿੱਪਣੀ ਇੱਥੇ ਦੇ ਸਭ ਤੋਂ ਵਧੀਆ।
ਠੀਕ ਹੈ, ਇਹਦਾ ਮੁੱਲ ਕੀ ਕਰਦਾ ਫਿਰ ਡਾਕਟਰ?
ਬਿਆਸੀ ਹਜ਼ਾਰ ਰੁਪਇਆ।
ਬਿਆਸੀ।
ਹਾਂਜੀ,
ਢਿੱਲੇ ਜੇ ਮੂੰਹ ਨਾਲ ਕਹਿ ਦਿੰਦਾ ਬਿਆਸੀ ਹਜ਼ਾਰ ਆ, ਜਾਇਜ਼ ਜਾਇਜ਼ ਕਰਕੇ ਦੇ ਦਈਏ ਕਿ
ਅੱਸੀ ਹਜ਼ਾਰ ਦੀ ਜੱਸ ਨੂੰ ਦੇ ਦਾਂਗੇ, ਅੱਸੀ ਦੀ। ਬੈੜ ਹੀ ਵੇਖ ਲਓ ਕੱਦ ਕਿੱਡਾ ਵੱਡਾ ਜੀ, ਆਪਣਾ ਕੱਦ ਵੀ ਕਿੱਡਾ ਤੇ ਬੈੜ ਦੀ ਬੇਲ ਪੂਰੀ ਬੜੀ ਵੱਡੀ ਹੈ।
ਹਾਂ ਤੁਹਾਡਾ ਵੀ ਕੱਦ ਛੇ ਫੁੱਟ ਦੇ ਲਾਗੇ ਤੱਕ ਆ।
ਹਾਂਜੀ ਹਾਂਜੀ ਹਾਂਜੀ।
ਹਾਂ, ਆ ਵਹਿੜਾਂ ਫਿਰ ਵੱਡੀਆਂ ਹੀ ਆ। ਲੈ ਵੀ ਡਾਕਟਰ, ਅੱਗੇ ਇੱਧਰ ਆਪਣੇ ਕੋਲ ਜਿਹੜਾ ਆਹ ਨਗ ਭਰਾ ਆ ਗਿਆ,
ਇਹ ਸੰਧੂ ਸਾਹਿਬ ਕੋਈ ਚਾਰ ਪੰਜ ਦਿਨ ਖੜੂਗੀ ਜੀ।
ਇਹ ਜਿਵੇਂ ਵਿਆਹ ਦੇ ਵਿੱਚ ਕੋਈ ਪ੍ਰਾਹੁਣੇ ਦੇ ਫੁੱਫੜ ਫਾਫੜ ਰੁੱਸੇ ਫਿਰਦੇ ਹੁੰਦੇ, ਇੱਕ ਸਾਈਡ ਤੇ ਖੜੀ ਹੈ।
ਇਹ ਨਾ ਨਗੀਨਾ ਹੀ ਸੰਧੂ ਸਾਹਿਬ ਵਿਖਾਉਣੇ ਆਪਾਂ ਕੱਦ ਵਜਨ ਕਿੱਡਾ ਲੱਗਾ ਇਹਨੂੰ। ਇਹ ਗਾਂ ਜਿਆਦਾ ਵੱਡੀ ਸਾਈਡ ਤੇ ਲਾਈ ਆ, ਇਹ ਬੇਲ ਬੂਲ ਬਾਹਲੀ ਲੰਮੀ ਆ ਸੰਧੂ ਸਾਹਿਬ ਇਹਦੀ।
ਹਾਂ, ਇਹ ਡਾਕਟਰ ਦੇਣਾ ਜਾਂ ਚੰਗੇ ਲੈ ਜਾਊਗੀ, ਬਣੂਗੀ ਥੱਲੇ ਬੜਾ।
ਜੇ ਨਾ ਅੱਠ ਖੜੂਗੀ, ਪਿਛਲੇ ਸੂਏ ਦਾ ਰਿਕਾਰਡ ਸੰਧੂ ਸਾਹਿਬ ਤੀਹ ਲੀਟਰ ਉਹਨਾਂ ਘਰ ਵਾਲਿਆਂ ਕਿਹਾ ਵਾ ਵੀ ਤੀਹ ਲੀਟਰ ਇਹਨੇ ਦੁੱਧ ਕੱਢਿਆ ਜੀ।
ਅੱਛਾ, ਹੂੰ, ਲਓ ਜੀ, ਤੀਹ ਲੀਟਰ ਪਿਛਲੇ ਸੂਬੇ ਦਾ, ਬਾਕੀ ਹੁਣ ਵੇਖੋ ਕਰਮਾਂ ਵਾਲੀ, ਠੀਕ ਆ ਜੀ, ਕੀ ਕਮਾਲਾਂ ਕਰੂਗੀ, ਅਜੇ ਸਮਾਂ ਲੈ ਜਾਊਗੀ ਖੁੱਲਾ।
ਬਾਕੀ ਬੈਠ ਦੱਸਦੀ ਵੀ ਪਈ ਆ ਜੀ। ਬਾਕੀ ਸੰਧੂ ਸਾਹਿਬ ਇਹਨੇ ਜਿੰਨਾ ਲੇਵਾ ਕੱਢਣਾ ਨਾ ਤੇ ਪਛਾਣ ਨੂੰ ਕੱਢਣਾ, ਵਜਨ ਦੀ ਗੱਲ ਕਰੀਏ ਕੱਲੀ ਗੱਡੀ ਜਾਊਗੀ ਤੁਹਾਡੇ, ਵੇਖ ਲਓ ਜੀ ਵਜਨ ਮੁਜਨ ਕਿੰਨਾ ਸਾਂਭੀ ਕਿੰਨੀ ਜਾ।
ਆ ਹਾਂ, ਨਹੀਂ ਵੱਡੀ ਹੈ ਵੈੜ, ਵੱਡੀ ਹੈ ਦੋਸਤੋ। ਸੂਬਿਆਂ ਦੇ ਵਿੱਚ ਵੀ ਡਾਕਟਰ ਤੀਜਾ ਹੋਊਗੀ, ਤੀਜਾ ਸੂਆ ਤੇ ਭਾਰਾ ਪੇਟ, ਵਜਨ ਲੋਡ ਬੜਾ, ਠੀਕ ਆ ਜੀ, ਉਹਦੇ ਵੱਲੋਂ ਕੋਈ ਸ਼ੱਕ ਨਹੀਂਗਾ।
ਤੀਜਾ ਹੈਗਾ ਸੰਧੂ।
ਗੋਲਾ ਪੂਰਾ ਬਿਲਕੁਲ ਗੋਲਾਈ ਦੇ ਵਿੱਚ ਆ ਤੇ ਫੁੱਲ ਵਜਨ ਲੋਡ ਦੇ ਵਿੱਚ, ਤਾਂ ਮੁੱਠੀ ਮੁੱਠੀ ਥਣ ਆ ਕਰਮਾਂ ਵਾਲੀ ਨੂੰ ਹਜੇ ਢਿੱਲ ਬਹੁਤ ਜ਼ਿਆਦੀ ਹੈ ਲੇਵੇ ਦੇ ਵਿੱਚ। ਸੋ ਨਾਰਮਲੀ ਕੋਈ ਵੀਰ ਆਈਡੀਆ ਲਾ ਲੇ ਵੀ ਅੱਠ ਸੱਤ ਅੱਠ ਸੱਤ ਕੁ ਦਿਨ ਆਰਾਮ ਨਾਲ ਲੈਂਦੀ ਹੈ। ਬਾਕੀ ਵਹਿੜਾਂ ਦਾ ਅੱਜ ਵੇਖ ਲਿਆ ਤੇ ਕੱਲ ਹੋਰ ਤੇ ਪਰਸੋਂ ਹੋਰ ਗੱਲ ਬਣ ਜਾਣੀ ਆ।
ਸੰਧੂ ਸਾਹਿਬ ਇਹਨੇ ਨਾ ਦੋਵਾਂ ਦਿਨਾਂ 'ਚ ਹੀ ਆ ਜਾਣਾ ਵਾ,
ਆ ਆ ਜਾਣਾ ਜੀ, ਆ ਜਾਣਾ।
ਜਿੰਨਾ ਲੇਵਾ ਕੱਢਣਾ ਇਹਨੇ ਸੰਧੂ ਸਾਹਿਬ ਸਾਰਾ ਪਛਾਣ ਨੂੰ ਕੱਢਣਾ। ਆ ਗਈ ਸੰਧੂ ਸਾਹਿਬ, ਆ ਵੇਖੋ ਜੀ ਕਿੰਨੇ ਜ਼ਿਆਦਾ।
ਹੂੰ ਹੂੰ ਬੋਲ ਡਾਕਟਰ ਇਹਦਾ ਫਿਰ ਲੈਣ ਦੇਣ।
ਇਹ ਪਚਾਨਵੇਂ ਹਜ਼ਾਰ ਦੀ ਜੈਸ ਨੂੰ ਹੀ ਦੇ ਦਾਂਗੇ।
ਪਚਾਨਵੇਂ ਦੀ
ਹਾਂਜੀ। ਇਹ ਨਹੀਂ ਨਹੀਂ ਸੰਧੂ ਸਾਹਿਬ ਆਪਾਂ ਮਾਣੇ ਆ ਕਿੱਥੋਂ ਕਰਨੀ ਆ।
ਮਾਰਿਆ ਜਿਹੀਆਂ ਕਰਦਾ ਡਾਕਟਰ ਹੈ। ਆਹੋ,
ਇਹ ਨੌਵੇਂ ਨੰਬਰ ਤੇ ਤੇ ਨੱਬੇ ਦੀ ਆ, ਇਹ ਨੌ ਹੀ ਨੌ ਕਰ ਦਿੰਦੇ ਆਪਾਂ।
ਐਨ ਉਹ ਮਤਲਬ ਕਿ ਨੌਵੇਂ ਨੰਬਰ ਤੇ ਆਉਂਦਾ ਤੇ ਵੀ ਨੱਬੇ ਹਜ਼ਾਰ ਵੱਧ ਗਿਆ ਹੈ।
ਇਹ ਅੱਠ ਨੰਬਰ ਤੇ ਹੀ ਸੰਧੂ ਸਾਹਿਬ, ਇਹ ਆਪਾਂ ਅੱਸੀ ਦੀ ਕਰਤੀ ਆ।
ਆਹੋ, ਨੌਵੇਂ ਤੇ ਨੱਬੇ ਦੀ, ਤੇ ਜਿਹੜੀਆਂ ਪਹਿਲੇ ਦੂਜੇ ਤੇ ਵਿਖਾਈਆਂ ਫਿਰ ਉਹ ਹਿਸਾਬ ਨਾਲ ਆ ਜਾ।
ਹਾਂਜੀ ਹਾਂ, ਉਹ ਸੰਧੂ ਸਾਹਿਬ ਫਿਰ ਤੇ
ਲਓ ਵੀ ਇਹ ਦੋਸਤੋ ਰੇਟ ਆ ਇਸ ਵੈੜ ਦਾ, ਠੀਕ ਆ ਜੀ।
ਚਲੋ ਜੀ ਇਸ ਤਰ੍ਹਾਂ ਹੀ ਆ ਸੰਧੂ।
ਇਹ ਢੁੱਕੀਆਂ ਵੈੜਾਂ ਨੇ, ਅੱਗੇ ਤਿਆਰੀ 'ਚ ਹੀ ਆ, ਤਕਰੀਬਨ ਪੰਜਾਂ ਚੌਂ ਚੌਂ ਦਿਨਾਂ ਦੇ ਵਿੱਚ ਇਹ ਕਰਮਾਂ ਵਾਲੀਆਂ ਵਲ ਆਉਣਗੀਆਂ ਥੱਲਿਓਂ ਪੂਰਾ। ਤੇ ਜਿਹੜੀਆਂ ਵੈੜਾਂ ਅੱਜ ਸੂਈਆਂ ਸਵਾਈਆਂ ਨੇ, ਠੀਕ ਆ ਜੀ, ਉਹ ਜਿੰਨੇ ਜਿੰਨੇ ਦੁੱਧ ਬੌਲੇ ਤੇ ਚੱਲਣ ਡਈਆਂ ਨੇ, ਆਪਾਂ ਤੁਹਾਨੂੰ ਨੋਟ ਕਰਵਾ ਦਿੱਤਾ ਹੈ। ਨਸਲ ਬਰੀਡ ਹਰੇਕ ਤਰ੍ਹਾਂ ਦੀ ਅੱਜ ਅਵੇਲੇਬਲ ਆ ਇਸ ਕਿੱਲੇ ਤੇ, ਇਸ ਫਾਰਮ ਤੇ।
ਬਾਕੀ ਆਓ ਇੱਥੇ ਆਣ ਕੇ ਆਪਦੀ ਭਰਾ ਕੇ ਤਸੱਲੀ ਕਰ ਲਓ, ਠੀਕ ਹੈ ਜੀ। ਆਨਲਾਈਨ ਕਰ ਲਓ, ਜਿੱਦਾਂ ਵੀ ਕਿਸੇ ਭਰਾ ਦੀ ਤਸੱਲੀ ਹੁੰਦੀ ਆ ਉਦਾਂ ਤਸੱਲੀ ਕਰ ਲਓ।
ਬਾਕੀ ਸੰਧੂ ਸਾਹਿਬ, ਆਪਾਂ ਆਨਲਾਈਨ ਵੀ ਕਿੰਨਾ ਮਾਲ ਭੇਜਦੇ, ਕਿਸੇ ਨੇ ਕਿਸੇ ਨੇ ਫਰਿਆਦ ਨਹੀਂ ਕੀਤੀ। ਆਪਾਂ ਆਨਲਾਈਨ ਗਲਤ ਨਹੀਂ ਭੇਜੀ ਦੀ ਕਿਸੇ ਨੂੰ ਗਾਂ ਕਦੇ,
ਆ ਨਹੀਂ ਮਾਲ ਵੀਰੇ ਵੈਸੇ ਪਹਿਲਾਂ ਵੀ ਤੁਸੀਂ ਤਸੱਲੀ ਕਰਕੇ ਲੈਂਦੇ ਹੋ ਤੇ ਆਪੇ ਗੁੰਜਾਇਸ਼ ਨਹੀਂ ਹੁੰਦੀ ਫਿਰ।
ਕਿਉਂਕਿ ਅਸੀਂ ਤਾਂ ਪਹਿਲੋਂ ਪੈਸੇ ਲਾਉਣੇ ਸੰਧੂ ਸਾਹਿਬ, ਗਾਹਕ ਨੇ ਲਾਉਣੇ ਬਾਅਦ ਚ।
ਬਸ ਬਸ
ਅਸੀਂ ਤਸੱਲੀ ਆਪਣੀ ਫੁੱਲ ਕਰੀਦੀ ਹੈ।
ਆ ਅਗਲੇ ਨੂੰ ਪਾਸ ਕਿਵੇਂ ਕਰਾਵਾਂਗੇ ਜੇ ਮਾਲ ਆਪ ਹੀ ਪੇਟ ਟਕਾ ਖਰੀਦਿਆ ਹੋਇਆ ਤੇ।
ਹਾਂਜੀ,
ਤੇ ਡਾਕਟਰ ਇੱਕ ਨੰਬਰ ਬੋਲ ਦਈਏ ਵੀਰ।
ਨੰਬਰ ਆਪਣਾ ਸੰਧੂ ਸਾਹਿਬ ਚੁਰਾਸੀ ਤਿੰਨ ਉਨਾਸੀ ਤੇਤੀ ਪੰਜ ਉਣੰਜਾ, ਪਿੰਡ ਜੀ ਵੱਡੇ ਸਭਰਾ ਜੀ।
ਹਾਂ ਠੀਕ ਹੈ ਜੀ। ਆ ਚਲੋ ਜੀ। ਲਓ ਵੀ ਭਰਾਵੋ, ਅੱਜ ਫਿਲਹਾਲ ਇਸ ਵੀਡੀਓ ਦੇ ਵਿੱਚ ਇਹ ਨਗ ਤੁਹਾਨੂੰ ਦਿਖਾਉਣੇ ਸੀਗੇ। I hope ਸਾਰੇ ਭੈਣ ਭਰਾਵਾਂ ਨੂੰ, ਵੀਰਾਂ ਨੂੰ ਮਾਲ ਚੰਗਾ ਲੱਗਾ ਹੋਏਗਾ, ਠੀਕ ਹੈ ਜੀ। ਪਸੰਦ ਆਏ ਹੋਣਗੇ ਪਸ਼ੂ ਤੇ ਬਿਲਕੁਲ ਆਪਦੇ ਚੁਣੇ ਜਣਾਏ ਪਸ਼ੂ ਜਿਹੜੇ ਤਸੱਲੀ ਕਰਨੀ ਚਾਹੁੰਦਾ ਕੋਈ ਮੇਰਾ ਵੀਰ, ਐਡਰੈਸ ਤੁਹਾਨੂੰ ਫਿਰ ਨੋਟ ਕਰਾ ਦਿੰਦੇ, ਬੁਰਜ ਡੇਅਰੀ ਫਾਰਮ, ਪਿੰਡ ਵੱਡੇ ਸਭਰਾ, ਆ ਕੇ ਆਪਦੀ ਤਸੱਲੀ ਕਰ ਸਕਦੇ ਹੋ ਤੁਸੀਂ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।